ਕਿੱਦਾਂ ਰਿਹਾ ਜੀ ਗੋਡੇ ਗੋਡੇ ਚਾਅ ਚ? ਗੋਡੇ ਕਿੰਨੇ ਕੁ ਦੁਖੇ?
ਕੋਈ ਦੁਖੇ ਨਹੀਂ, ਸਾਡਾ ਤੇ ਚਾਅ ਡਬਲ ਹੋ ਗਿਆ, ਹੁਣ ਤਾਂ ਮੋਢੇ ਮੋਢੇ ਚਾਅ ਹੋਇਆ ਪਿਆ ਸਾਡਾ।
ਚਾਅ ਵਰਗਾ ਚਾਅ, ਗੋਡੇ ਗੋਡੇ ਚਾਅ, Godday Godday Chaa.
Godday Godday ਕੀ ਬਾਤ। ਅੱਛਾ ਸੋਹੀ ਸਾਹਿਬ, ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਿੰਨੇ ਵਿਆਹਾਂ ਦੇ ਵਿੱਚ ਖੁੱਲ੍ਹ ਕੇ ਭੰਗੜਾ ਪਾਇਆ?
ਭੰਗੜਾ ਤਾਂ ਨਹੀਂ ਮੈਨੂੰ ਆਉਂਦਾ ਸੀ, ਪਰ ਮੈਂ ਨੱਚਦਾ ਜ਼ਰੂਰ ਸੀ।
ਪਾਇਆ ਜ਼ਰੂਰ।
ਗੁੱਸੇ ਨਾਲ ਵੇਖ ਰਹੇ ਕੋਈ ਗੱਲ?
ਨਹੀਂ ਨਹੀਂ, ਗੁੱਸੇ ਨਾਲ ਸੌਖਾ ਹੀ ਪੁੱਛੀਆਂ।
ਪੱਕਾ ਹੀ ਆ ਉਹ।
ਹਾਂ।
ਜਿੰਨਾ ਕੁ ਤੁਸੀਂ ਸਮਾਂ ਆਪਣੀ ਉਮਰ 'ਚ ਜੋ ਵਿਆਹ ਦੇਖੇ ਨੇ, ਤੁਹਾਨੂੰ ਕੀ ਲੱਗਦਾ ਹੁਣ ਵਾਲੇ ਵਿਆਹਾਂ 'ਚ ਕਿਹੜੇ ਰਿਵਾਜ ਜਿਹੜੇ ਉਹ ਗਾਇਬ ਹੋ ਗਏ?
ਸਾਰੇ ਗਾਇਬ ਹੋ ਗਏ, ਰਿਹਾ ਕਿਹੜਾ? ਰੌਲਾ ਗੋਲਾ ਇੰਨਾ ਹੋ ਗਿਆ ਕਿ ਅੱਗੇ ਤਾਂ ਵਿਆਹ 'ਚ ਜਾਂਦੀਆਂ ਸੀ ਤੀਵੀਆਂ, ਕੋਈ ਰਿਸ਼ਤੇਦਾਰ ਆਉਂਦੇ ਸੀ, ਗੱਲਬਾਤ ਹੁੰਦੀ ਸੀ। ਹੁਣ ਤਾਂ ਨਾ ਕੋਈ ਗੱਲਬਾਤ ਹੁੰਦੀ ਨਹੀਂ। ਸ਼ਗਨ ਫੜਾਇਆ, ਵਾਪਸ ਆ, ਰੋਟੀ ਖਾ ਲਓ, ਰੋਟੀ ਖਾ ਲਓ ਜਿਹੜੀ ਖਾਣੀ ਹੈ, ਚਲੋ ਆਪਾਂ ਵਾਪਸ ਚੱਲੀਏ, ਸ਼ਗਨ ਦਿੱਤਾ। ਇਹ ਕੋਈ ਵਿਆਹਾਂ ਦਾ ਕੋਈ ਨਾ ਤਾਂ ਵਿਆਹ 'ਚ ਪਿਆਰ ਰਿਹਾ, ਨਾ ਕੋਈ ਮੁਹੱਬਤ ਰਹੀ ਹੈ, ਨਾ ਕੋਈ ਗੁੱਡ ਵਿਸ਼ੇਸ ਰਹੀ ਹੈ।
ਪ੍ਰਾਹੁਣਿਆਂ ਦੀ ਟੌਰ ਹੁੰਦੀ ਸੀ, ਯਾਨੀ ਕਿ
ਟੌਰ ਕੀ, ਲੋਕਾਂ ਦੇ ਘਰੋਂ ਇੰਨਾ ਇੰਨਾ ਮੇਰੇ ਬ੍ਰਦਰ ਨਾਲ ਆਉਂਦੇ ਸੀ, ਦੁੱਧ ਇੰਨਾ ਆ ਜਾਂਦਾ ਸਾਡੇ ਘਰੇ, ਅਸੀਂ ਮਾਰ ਕੇ ਖੋਆ ਬਣਾਉਂਦੇ ਥੱਕ ਜਾਂਦੇ ਸੀ। ਵੱਡੇ ਜੀਜਾ ਜੀ ਆਉਂਦੇ ਸੀ ਕਿ ਜੀਜਾ ਆਇਆ ਸਾਡਾ, ਜੀਜਾ ਆਇਆ ਸਾਡਾ, ਜੀਜਾ ਆਇਆ, ਵਿਹੜਾ ਭਰ ਜਾਂਦਾ ਸੀ ਸਾਡਾ।
ਅੱਛਾ Gitaj ਭਾਜੀ, ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਇਦਾਂ ਦੇ ਵਿਆਹ ਵੇਖੇ ਜਦੋਂ ਜਵਾਕ ਭਾਨ ਲੁੱਟਦੇ ਹੁੰਦੇ ਸੀਗੇ?
ਹਾਂਜੀ ਹਾਂਜੀ।
ਇੱਕ ਹੱਥ 'ਚ ਨਿੱਕਰ ਹੁੰਦੀ ਸੀ ਤੇ ਇੱਕ ਹੱਥ
ਆਹੀ ਸੀ ਉਹ ਜਵਾਕ ਜਿਹੜਾ ਪਾਨ ਲੁੱਟਦਾ ਸੀ।
ਬਹੁਤ ਲੁੱਟੀ।
ਲੁੱਟੇ?
ਜਦ ਨੱਚਦੇ ਟਾਈਮ ਉਹ ਸਿੱਟਦੇ ਤਾਂ ਮੈਂ ਥੱਲੇ ਐ ਇਕੱਠੀ ਕਰ ਰਹੀ ਹਾਂ।
ਵਿਆਹ 'ਚ ਕੋਈ ਨੋਟ ਸਿੱਟੇ ਨਾਲ ਪੈਰ ਰੱਖ ਲੈਂਦੇ ਵੀ ਇੱਥੇ ਕਬਜ਼ਾ ਮੇਰਾ ਹੀ ਹੈ।
ਹੁੰਦਾ ਸੀ।
ਮੈਂ ਪੈਰ ਨਹੀਂ ਸੀ ਰੱਖਦੀ ਵੀ ਲਕਸ਼ਮੀ ਐ, ਸਿੱਧਾ ਚੱਕ ਲੈਂਦੀ ਸੀ।
ਹੱਥ ਹੀ ਪਾਉਂਦੇ?
ਇਹਦਾ ਬਹੁਤ ਸਪੀਡ ਸੀ ਇਹਦਾ। ਅਸੀਂ ਜਿਵੇਂ ਨਾਲੀ 'ਚ ਗਿਰ ਜਾਂਦੇ ਸੀ, ਉਹ ਛੱਡਦੇ ਨਹੀਂ ਕੀਤਾ, ਉਹ ਯਾਰ ਮਾਰਦੇ ਜਦੇ ਝਪੱਟਾ ਕੱਢ ਕੇ ਲੈ ਆਏ।
ਅੱਛਾ, ਸੈੱਟ ਦੇ ਉੱਪਰ ਮਸਤੀ ਕੌਣ ਕਰਦਾ ਹੁੰਦਾ ਸੀ?
ਸਰਦਾਰ ਸੋਹੀ ਸਾਹਿਬ।
ਓਏ।
ਕਲਾਕਾਰ ਸਾਰੀ ਮਸਤੀ ਕਰਨ ਵਾਲੇ ਹੁੰਦੇ ਆ ਨਾ, ਉਹ ਬਣਦੇ ਹੀ ਤਾਂ ਹੀ ਕਲਾਕਾਰ ਨੇ, ਕੋਈ ਕੁਛ ਹੋਰ ਨਾ ਬਣ ਜਾਂਦਾ ਕੋਈ ਜੇ ਮਸਤੀ ਕਰਨ ਵਾਲਾ, ਕੋਈ ਡਾਕਟਰ ਹੁੰਦਾ, ਸਾਇੰਟਿਸਟ ਹੁੰਦਾ, ਕਲਾਕਾਰ ਕਿਉਂ ਬਣੇ ਨੇ?
ऊँट ऊंचा ऊँट की पीठ ऊंची नीची पूंछ ऊँट की। ऊँट ऊंचा ऊँट की पीठ ऊंची नीची पूंछ ऊँट की।
ਪੰਜ।
ऊँट ऊंचा ऊँट की पीठ ऊंची नीची पूंछ ऊँट की।
ਵਾਹ, ਬਹੁਤ ਸਾਰਾ ਹੌਸਲਾ, ਕੀ ਬਾਤ ਹੈ।
ਕੁੜੀ ਨੂੰ ਇਨਾਮ ਦਿਓ ਭਾਈ।
ਦੇ ਦੇ ਇਨਾਮ ਦੇ ਦੇ।
ਲਿਖ ਦੋ, ਲਿਖ ਦੋ।
ਪਹਿਲੀ ਫਿਲਮ।
ਹਾਂਜੀ, ਨਾਮ ਹੋ ਗਿਆ ਜੀ। ਪਾਣੀ ਵਿੱਚ ਲੀਰ ਰੁੜੇ ਰੁੜ ਲੀਰੇ ਰੁੜ।
ਪਾਣੀ ਵਿੱਚ ਲੀਰ ਰੁੜੇ ਰੁੜੇ ਲੀਰੇ ਰੁੜ।
ਲੀਰ
ਪਾਣੀ ਵਿੱਚ ਲੀਰ ਰੁੜੇ ਰੁੜੇ ਲੀਰੇ, ਪਾਣੀ ਵਿੱਚ ਲੀਰ ਰੁੜੇ ਰੁੜੇ ਲੀਰੇ। ਅਸੀਂ ਛੱਡਦੇ ਨਹੀਂ।
ਤੁਹਾਡੇ ਤੋਂ ਕਰਾਨੇ ਇੱਕ।
ਮੈਂ ਹਾਂਜੀ ਲਓ।
ਹਾਂ। Very good.
English ਹੈ, ਹਿੰਦੀ, ਪੰਜਾਬੀ?
ਨਹੀਂ, ਅੰਗਰੇਜ਼ੀ ਨਾਲ ਆਪਣਾ ਕੋਈ ਪਿਆਰ ਨਹੀਂ।
ਉਹੀ ਤਾਂ ਹੈ।
ਆਓ ਜੀ, ਆਓ, ਆਓ,
ਪ੍ਰੈਸ਼ਰ ਪਾਇਆ ਤੁਸੀਂ।
ਹਾਂ, ਕਰੋ।
She sells seashells at the seashore.
ਕਿਨਾਰਾ।
Sea sells.
She shell.
ਨਹੀਂ, ਮੈਂ ਦੱਸ ਉਹ ਵੇਚਦੀ ਹੈ।
She sells. ਓਹੋ, ਕਨਵਰਜਨ ਨਹੀਂ ਚਾਹੀਦੀ।
Sea shells on the seashore.
Okay ਜੀ।
ਨਦੀ ਦੇ ਕੰਢੇ ਉਹ ਸੀ।
ਕੀ ਬਾਤ ਹੈ, ਸ਼ਿਵ ਕੁਮਾਰ ਬਟਾਲਵੀ ਨਹੀਂ ਆਏ ਨੇ ਬਾਹਰ ਆਏ ਨੇ।
ਕਿਆ ਬਾਤ
ਚਲੋ ਜੀ।
ਆਪਣਾ ਦੇ।
Gitaj ਭਾਜੀ, ਮੈਂ ਚਾਹੁੰਦਾ ਥੋੜਾ ਜਿਹਾ ਇੱਕ ਮਾਹੌਲ ਦੇ ਹਿਸਾਬ ਨਾਲ ਇੱਕ ਗਾਣਾ ਸੁਣਾ ਦਿਓ।
ਅੱਜ ਬੜੇ ਯਾਰ ਫਿਰ ਤੇ ਗਾਣੇ ਹੀ ਗਾਣੇ ਕਰਨੇ।
ਭਾਜੀ ਪਤਾ ਕੀ,
ਅੱਜ ਬੜੇ ਚਿਰਾਂ ਬਾਅਦ।
ਹੋ ਗੱਲ ਸੁਣ ਮੇਰੀ ਕੰਨ ਲਾ ਕੇ ਹਾਨਣੇ, ਹੋ ਕਿਵੇਂ ਲੈ ਜੂ ਕੋਈ ਵਿਆਹ ਕੇ ਤੈਨੂੰ ਹਾਨਣੇ। ਹੋ ਗੱਲ ਸੁਣ ਮੇਰੀ ਕੰਨ ਲਾ ਕੇ ਹਾਨਣੇ, ਕਿਵੇਂ ਲੈ ਜੂ ਕੋਈ ਵਿਆਹ ਕੇ ਤੈਨੂੰ ਹਾਨਣੇ। ਤੇਰੇ ਲਈ ਮੈਂ ਜਿੰਦ ਤਲੀ ਤੇ ਟਿਕਾਉਣੀ ਆ, ਤੇਰੇ ਲਈ ਮੈਂ ਜਿੰਦ ਤਲੀ ਤੇ ਟਿਕਾਉਣੀ ਆ, ਨੀ
ਨੀ ਤੂੰ ਜੱਟ ਦੀ ਪਸੰਦ,
ਓ ਜੱਟ ਦੀ ਪਸੰਦ ਜੱਟ ਨੇ ਵਿਆਹੁਣੀ ਆ।
ਨੀ।
ਸਤਿ ਸ਼੍ਰੀ ਅਕਾਲ ਜੀ, ਰੋਜ਼ਾਨਾ ਸਪੋਕਸਮੈਨ ਤੁਸੀਂ ਦੇਖ ਰਹੇ ਹੋ, ਮੈਂ ਪਰਮਵੀਰ ਸ਼ੁਰਲੀ। ਤੇ Godday Godday Chaa ਜਦੋਂ ਪਹਿਲਾਂ ਆਈ ਸੀ ਤੇ ਉਹਨੂੰ ਫਿਰ ਮਿਲਿਆ ਅਵਾਰਡ, ਤੇ ਉਸੇ ਚਾਅ ਦੇ ਵਿੱਚ Godday Godday Chaa 2 ਵੀ ਬਣ ਗਈ ਆ। ਇਹ ਤੋਂ ਬਾਅਦ ਤੀਜੀ ਵੀ ਬਣੇਗੀ, ਪਰ ਉਹਦੇ 'ਚ ਗੋਡੇ ਕਿੱਦਾਂ ਦੇ ਹੋਣਗੇ ਆਪਾਂ ਅਗਲੀ ਵਾਰ ਦੱਸਾਂਗੇ। ਤੇ ਪਹਿਲਾਂ ਸਾਰੀ ਸਟਾਰ ਕਾਸਟ ਦਾ ਕਰਦੇ ਸਵਾਗਤ ਤੇ ਫਿਰ ਕਰਾਂਗੇ ਗੱਲਾਂ ਬਾਤਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ, ਠੀਕ ਠਾਕ? ਚਾਅ ਪੂਰਾ ਭਾਜੀ?
ਚੜ੍ਹਦੀ ਕਲਾ।
ਗੋਡਿਆਂ ਦੀ ਗਰੀਸ ਓਕੇ ਸਾਰਿਆਂ ਦੀ?
ਪੂਰੀ।
ਉਧਰ ਉਹ ਮੈਂ ਕਿਹਾ ਉਧਰੋਂ ਨਵੀਂ ਗਰੀਸ ਸ਼ੁਰੂ ਹੁੰਦੀ, ਇੱਧਰ ਪੁਰਾਣੀ ਹੋ ਗਈ, ਖੁਰਾਕਾਂ ਪੁਰਾਣੀਆਂ ਨਾ।
ਨਹੀਂ ਨਹੀਂ, ਇਹਨਾਂ ਦੀ ਤੇ ਓਕੇ ਜੀ ਭਾਜੀ, ਇਹਨਾਂ ਖੁਰਾਕਾਂ ਪੁਰਾਣੀਆਂ ਖਾਧੀਆਂ। ਮੈਨੂੰ ਐ ਲੱਗਾ ਭਾਈ ਕਹਿੰਦੇ ਵੀ ਗੋਡਾ ਲੱਗ ਗਿਆ, ਬਚ ਕੇ ਰਹੀਂ।
ਮੈਂ ਕਹਿ ਰਿਹਾ ਵੀ ਗੋਡਿਆਂ ਦੀ ਗਰੀਸ ਉਧਰ ਹੀ ਆ, ਸਾਡੇ ਤਾਂ ਖਾ ਖਾ ਕੇ ਡਾਈਟਿੰਗ ਹੋ ਕੇ ਸਾਡੇ ਤਾਂ ਗਰੀਸ ਮੁੱਕ ਗਈ, ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ ਉਧਰ।
ਬਿਲਕੁਲ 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 ਬਿਲਕੁਲ।
ਸਾਡੇ ਚੋਬਰ। ਹਾਂਜੀ
ਅੱਛਾ ਮੈਮ, Godday Godday Chaa ਦੇ ਵਿੱਚ ਜਿੰਨਾ ਤੁਹਾਡਾ ਮਤਲਬ ਇਹ ਫਿਲਮ ਦਾ ਜੋ ਟ੍ਰੇਲਰ ਦੇਖਿਆ ਆਪਾਂ, ਹਰ ਕਿਰਦਾਰ ਇੱਕ ਤੋਂ ਵੱਧ ਕੇ ਇੱਕ ਆ।
ਜੀ।
ਮਤਲਬ ਆਪਾਂ ਇਹ ਕਹਿ ਸਕਦੇ ਵੀ ਕੋਈ ਵੀ ਕਿਰਦਾਰ ਐਸਾ ਨਹੀਂ ਵੀ ਕੋਈ ਲੱਗੇ ਵੀ ਹਾਂ ਯਾਰ ਇਹਦੇ ਤੇ ਹੀ ਫੋਕਸ ਆ। ਇਹ ਇੱਕ ਪਰਿਵਾਰ ਲੱਗਦਾ ਟ੍ਰੇਲਰ ਦੇਖ ਕੇ ਵੀ। ਤੇ ਕਿੱਦਾਂ ਦਾ ਰਿਹਾ ਮਾਹੌਲ ਸੈੱਟ ਤੇ? ਮਤਲਬ ਪੂਰਾ ਵਿਆਹ ਵਾਲਾ ਮਾਹੌਲ ਬਣਿਆ ਸੀ, ਜੀਅ ਨਹੀਂ ਕਰਦਾ ਹੋਣਾ ਘਰ ਜਾਣ ਨੂੰ?
ਨਹੀਂ, ਬਹੁਤ ਅੱਛਾ ਮਾਹੌਲ ਰਿਹਾ, ਕਿਉਂਕਿ ਹਰ ਇੱਕ ਦਾ ਰੋਲ ਐ ਨਹੀਂ ਕਿ ਵੀ ਕੋਈ ਐਕਸਟਰਾ ਆਰਡੀਨਰੀ ਨਿਕਲ ਕੇ ਆਇਆ ਜਾਂ ਕੁਛ ਘੱਟ ਹੈ ਕਿਸੇ ਦਾ, ਸਭ ਦੇ ਬਰਾਬਰ ਬਰਾਬਰ ਰੋਲ ਹੈ ਤੇ ਸਭ ਨੇ ਆਪਣਾ ਆਪਣਾ ਰੋਲ ਬਹੁਤ ਸੋਹਣਾ ਨਿਭਾਇਆ ਤੇ ਫਿਲਮ ਦੇ ਡਾਇਰੈਕਸ਼ਨ ਵੀ ਬਹੁਤ ਅੱਛੀ ਹੈ, ਡਾਇਲੋਗ ਤਾਂ ਤੁਹਾਨੂੰ ਪਤਾ ਹੀ ਹੈ ਜਗਜੀਤ ਦੇ ਕਿੰਨੇ ਸੋਹਣੇ ਹੁੰਦੇ ਆ ਤੇ
ਜੀ। ਉਹ ਤਾਂ ਇੱਕ ਤੋਂ ਇੱਕ ਹੈ ਜੀ।
ਹੁਣ ਜਿਹੜੀ ਤੁਸੀਂ ਤੀਜੀ ਦੀ ਗੱਲ ਕਰੀ ਨਾ, ਉਹ ਕੋਈ ਅਲੱਗ ਹੀ ਵਾਰ ਹੋਣਗੇ ਉਹ 'ਚ ਤਾਂ।
ਦਾਦੀਆਂ।
ਬਿਲਕੁਲ ਬਿਲਕੁਲ। ਅੱਛਾ ਸੋਹੀ ਸਾਹਿਬ, ਫਿਰ ਸੈੱਟ ਤੇ ਵੀ ਸੈਰ ਸੂਰ ਕਰ ਲੈਂਦੇ ਸੀ ਵਿੱਚ ਟਾਈਮ ਕੱਢ ਕੇ?
ਸੈੱਟ ਤੇ ਕਿੱਥੇ ਹੁੰਦਾ ਟਾਈਮ ਨਾ, ਸੈੱਟ ਤੇ ਤਾਂ ਭੱਜ ਕੇ ਜਾਂਦਾ ਸੀ ਵੈਂਟੀ ਵੈਨ ਵੱਲ।
ਉਹ ਵੀ ਸੈਰ ਹੀ ਆ।
ਸੈਰ ਸੌਖੀ ਹੁੰਦੀ ਆ, ਉਹ ਤਾਂ ਕੰਮ ਥੋੜਾ ਹੋਰ ਹਿਸਾਬ ਦਾ ਹੋ ਜਾਂਦਾ, ਪੰਚੁਅਲ ਹੋ ਜਾਂਦਾ ਕੰਮ।
ਹਾਂ,
ਅੱਛਾ Gurjazz ਬਾਈ, ਜਿੱਦਾਂ ਤੁਸੀਂ ਸਕਰੀਨ ਤੇ ਤੁਹਾਡੀ ਜਿਹੜੀ ਪ੍ਰੈਜ਼ੈਂਸ ਆ ਨਾ, ਉਹ ਬੜੀ ਡਿਫਰੈਂਟ ਜਿਹੀ ਲੱਗਦੀ ਹੈ, ਐਂਡ ਜਿਹੜਾ ਤੁਹਾਡਾ ਮੇਰੇ ਖਿਆਲ ਬੋਲਣ ਦਾ ਸਟਾਈਲ ਆ, ਉਹ ਸਾਰਿਆਂ ਨੂੰ ਕਿੱਲ ਕਰਦਾ, ਕਹਿਣ ਦਾ ਮਤਲਬ ਜੱਚਦਾ। ਤੇ ਮੈਂ ਮੈਡਮ ਦਾ ਨਾਂ ਲੈਣ ਤੋਂ ਪਹਿਲਾਂ ਤਿੰਨ ਕੁ ਵਾਰੀ ਸੋਚ ਲਿਆ, ਮੈਂ ਮੇਰੇ ਤੋਂ ਗਲਤ ਨਾ ਲੈ ਹੋ ਜੇ। Nikeet dhillon.
ਹਾਂਜੀ।
ਹਾਂ ਚਲੋ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਵੀ।
ਅਰੇ ਵਾਹ।
ਇਹ ਤਾਂ ਐਂ
Tania ਮੈਮ ਕਿੱਦਾਂ ਜੀ,
ਬਹੁਤ
ਕਰਨਾ ਮੈਂ।
ਠੀਕ ਠਾਕ?
ਵਧੀਆ।
ਕਿੱਦਾਂ ਰਿਹਾ ਜੀ Godday Godday Chaa ਚ, ਗੋਡੇ ਕਿੰਨੇ ਕੁ ਦੁਖੇ?
ਕੋਈ ਦੁਖੇ ਨਹੀਂ, ਸਾਡਾ ਤੇ ਚਾਅ ਡਬਲ ਹੋ ਗਿਆ, ਹੁਣ ਤਾਂ ਮੋਢੇ ਮੋਢੇ ਚਾਅ ਹੋਇਆ ਪਿਆ ਸਾਡਾ।
ਉਹੀ।
21 ਤਰੀਕ ਨੂੰ ਜੀ ਦੀਵਾਲੀ ਦੇ ਨੇੜੇ ਨੇੜੇ ਸਾਡੀ ਫਿਲਮ ਆ ਰਹੀ ਹੈ।
ਤੇਰੀ।
ਪਰਿਵਾਰਾਂ ਨੂੰ ਸਾਰੇ ਜਵਾਕ ਵਾਪਸ ਮੁੜੇ ਹੋਣੇ ਹੈ, ਸਾਰਾ ਪਰਿਵਾਰ ਇਕੱਠੇ ਹੋਏ ਹੋਣੇ ਹੈ ਤੇ ਬੈਸਟ ਓਕੇਜ਼ਨ ਹੈ, ਸਾਰੇ ਪਰਿਵਾਰ ਇਕੱਠੇ।
ਜੀ।
ਵੇਖਣ ਸਾਨੂੰ ਤੇ ਮੋਢੇ ਮੋਢੇ ਆ ਹੁਣ।
ਮੋਢੇ ਮੋਢੇ ਆ, ਫੇਰ ਹੀ ਅਗਲੀ ਗੋਡੇ ਗੋਡੇ ਆਏਗੀ ਨਾ।
ਯੈਸ।
ਅੱਛਾ Gitaj ਭਾਜੀ, ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਇਦਾਂ ਦੇ ਵਿਆਹ ਵੇਖੇ ਜਦੋਂ ਜਵਾਕ ਭਾਨ ਲੁੱਟਦੇ ਹੁੰਦੇ ਸੀਗੇ?
ਹਾਂਜੀ ਹਾਂਜੀ।
ਇੱਕ ਹੱਥ 'ਚ ਨਿੱਕਰ ਹੁੰਦੀ ਸੀ ਤੇ ਇੱਕ ਹੱਥ
ਆਹੀ ਸੀ ਉਹ ਜਵਾਕ ਜਿਹੜਾ ਭਾਨ ਲੁੱਟਦਾ ਸੀ।
ਮੈਂ ਬਹੁਤ ਲੁੱਟੀ।
ਲੁੱਟੇ।
ਜਦ ਨੱਚਦੇ ਟਾਈਮ ਉਹ ਸਿੱਟਦੇ ਤਾਂ ਮੈਂ ਥੱਲੇ ਐ ਇਕੱਠੀ ਕਰ ਰਹੀ ਹੁੰਦੀ।
ਕਈ ਕਹਿੰਦੇ ਹੁੰਦੇ ਜਦੋਂ ਵਿਆਹ 'ਚ ਕੋਈ ਨੋਟ ਸਿੱਟੇ ਨਾਲ ਪੈਰ ਰੱਖ ਲੈਂਦੇ ਵੀ ਇੱਥੇ ਕਬਜ਼ਾ ਮੇਰਾ ਹੀ ਆ।
ਹੁੰਦਾ ਸੀ।
ਮੈਂ ਪੈਰ ਨਹੀਂ ਸੀ ਰੱਖਦੀ ਵੀ ਲਕਸ਼ਮੀ ਐ, ਸਿੱਧਾ ਚੱਕ ਲੈਂਦੀ ਸੀ।
ਹੱਥ ਹੀ ਪਾਉਂਦੇ ਸੀ। ਮਤਲਬ ਤੁਸੀਂ ਫਿਰ ਜ਼ਿਆਦਾ ਸੁਪਰ ਫਾਸਟ ਸੀਗੇ ਉਸ ਟਾਈਮ ਤੋਂ ਹੀ।
ਹੁਣ ਵੀ ਹੈ।
ਇਹ ਵੀ ਹੁਣ ਤੁਹਾਨੂੰ ਪਤਾ ਵੀ ਹੁਣ ਹਾਂਜੀ।
ਹੱਥ ਪਾ ਲੈਂਦੇ ਹੁੰਦੇ ਸੀ, ਬਾਅਦ ਧੋ ਲੈਂਦੇ ਸੀ।
ਪਾਨ ਸਿੱਟ ਕੇ ਵੇਖੀਏ, ਨਕੀਤ ਜਾਂਦੀ ਤਾਂ ਨਹੀਂ ਉਧਰ ਨੂੰ।
ਇਹਦਾ ਬਹੁਤ ਸਪੀਡ ਸੀ ਇਹਦਾ। ਅਸੀਂ ਜਿਵੇਂ ਨਾਲੀ 'ਚ ਗਿਰ ਜਾਂਦੇ ਸੀ, ਉਹ ਛੱਡਦੇ ਨਕੀਤ ਉਹ ਯਾਰ ਮਾਰਦੇ ਜਦੇ ਝਪੱਟਾ ਕੱਢ ਕੇ ਲੈ ਜਾਂਦੇ ਸੀ।
ਨਾਲੇ ਉਸ ਟਾਈਮ ਤੇ ਤਾਂ ਇਸ ਤਰ੍ਹਾਂ ਹੁੰਦਾ ਸੀ ਨਾ, ਜਵਾਕ ਜੇ ਕੁੜੀ ਹੋਵੇ ਤੇ ਮੁੰਡੇ ਵੈਸੇ ਹੀ ਸਾਈਡ ਤੇ ਹੁੰਦੇ ਵੀ ਚੱਲ ਗੁੱਡੀ ਕੋਈ ਗੱਲ ਨਹੀਂ।
ਹਾਂ ਹਾਂ।
ਤੇ ਕਰ ਦਿੰਦੀ ਸੀ ਸਾਈਡ ਤੇ।
ਮੇਰੇ ਤੇ ਮੇਰੇ ਮਾਸੀ ਦੇ ਮੁੰਡੇ ਦੀ ਬਹੁਤ ਲੜਾਈ ਹੁੰਦੀ ਸੀ। ਉਹਨੇ ਮੈਨੂੰ ਧੱਕਾ ਦੇਣਾ, ਮੈਂ ਉਹਨੂੰ, ਮੇਰਾ ਨੋਟ ਹੈ, ਮੇਰਾ ਨੋਟ ਹੈ, ਬਸ ਉਹੀ ਸਾਡੀ
ਉਸੇ ਜਗ੍ਹਾ ਨੋਟ ਪਾੜ ਜਾਂਦਾ ਨਾ।
ਨਹੀਂ, ਮੈਨੂੰ ਮਿਲਦਾ ਸੀ।
ਅੱਛਾ, ਤੁਹਾਨੂੰ ਮਿਲਦਾ ਸੀ। ਇਹਦਾ ਮਤਲਬ ਫਿਰ ਤੁਸੀਂ ਸ਼ੁਰੂ ਤੋਂ ਹੀ ਮਤਲਬ ਤੁਹਾਡਾ ਖੌਫ ਰਿਹਾ ਟੱਬਰ 'ਚ ਵੀ।
ਖੌਫ ਨਹੀਂ, ਮੈਂ ਗਲਤ ਗੱਲ ਹੈ, ਪਰ ਉਦੋਂ ਮੈਂ ਥੋੜਾ ਜਿਹਾ ਐ ਰੋਕ ਕੇ ਜੇ ਫਿਰ ਉਹਨੇ ਕਹਿ ਦੇਣਾ ਲੈ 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 ਲੈ।
ਸ਼ੌਂਕ ਰਿਹਾ।
ਕੁੜੀ ਨੇ ਭਾਨ ਵਾਲੇ ਦਿਨ ਦੇਖੇ ਨਹੀਂ। ਹਾਂ।
ਹਾਂਜੀ।
ਭਾਨ ਵਾਲੇ ਦਿਨ।
ਭਾਨ ਵਾਲੇ ਦਿਨ ਤਾਂ ਸ਼ਾਇਦ
ਭਾਨ ਵਾਲੇ ਦਿਨ ਤਾਂ ਉਦੋਂ ਬੰਦ ਜੇ ਹੋ ਗਏ ਨਾ, ਜਦੋਂ ਗੱਡੀਆਂ ਜ਼ਿਆਦਾ ਵਧੀਆ ਲੈਣ ਲੱਗ ਗਏ ਸੀ ਲੋਕ।
ਉਦੋਂ ਚਵਾਨੀਆਂ ਕਈ ਵਾਰੀ ਮਰੂਤੀ ਦਾ ਸ਼ੀਸ਼ਾ ਵੀ ਤੜਕ ਜਾਂਦਾ ਸੀ,
ਅੰਬੈਸਡਰਾਂ ਤੱਕ, ਮਰੂਤੀਆਂ ਤੱਕ ਭਾਨ ਜ਼ਿਆਦਾ ਰਹੀ।
ਗਲੀ ਵਾਲੇ ਪੈਸੇ ਹੁੰਦੇ ਸੀ।
ਹਾਂਜੀ ਹਾਂਜੀ, ਉਹ ਮੇਰੇ ਤੋਂ ਪਹਿਲਾਂ ਨੇ।
ਮੋਰੀ ਵਾਲੇ ਡਬਲ ਡਬਲੀ ਪੈਸੇ, ਗਲੀ ਵਾਲੇ ਪੈਸੇ।
ਸਿੱਕੇ ਸਿੱਕੇ ਠੋਲੂ।
ਹਾਂਜੀ।
ਗੋਲ ਗੋਲ ਹੁੰਦੇ ਸੀ, ਵਿੱਚ ਬੋਰੀ ਹੁੰਦੀ ਸੀ, ਇੱਕ ਇਕੱਠਾ ਹੁੰਦਾ ਸੀ ਚੌਰਸ ਪੈਸਾ, ਉਹ ਸਾਰੇ ਸੁੱਟਦੇ ਹੁੰਦੇ ਸੀ।
ਉਹ ਮੰਤਰ ਜਿਹਾ ਕਰਾ ਕੇ, ਟੂਣੇ ਜਿਹਾ ਕਰਾ ਕੇ ਜਵਾਕਾਂ ਦੇ ਗਲ 'ਚ
ਉਹ ਪਾ ਲੈਂਦੇ ਹੁੰਦੇ ਤਵੀਤੜੀਆਂ ਦੀਆਂ।
ਹਾਂ।
Tania ਮੈਮ, ਤੁਸੀਂ ਇਸ ਤਰ੍ਹਾਂ ਦਾ ਕੋਈ ਵਿਆਹ ਵੇਖਿਆ ਆਪਣੀ ਫੈਮਿਲੀ ਜਦੋਂ ਸੁਰਮਾ ਪਵਾਈ ਹੁੰਦੀ ਆ ਤੇ ਕਿੱਦਾਂ ਦਾ ਮਾਹੌਲ ਜਾਂਦਾ? ਕਈ ਵਾਰੀ ਸੁਰਮਾ ਪਾਉਂਦਿਆਂ ਪਾਉਂਦਿਆਂ ਨਾ ਲਾੜੇ ਦੀ ਅੱਖ 'ਚ ਵੀ ਵੱਜ ਜਾਂਦੀ ਹੁੰਦੀ ਸੂਈ।
ਮੈਂ ਜਿੰਨੇ ਵਿਆਹ ਵੇਖੇ, ਮੈਂ ਫਿਲਮਾਂ 'ਚ ਹੀ ਵੇਖੇ।
ਅੱਛਾ, ਉਦਾਂ ਘੱਟ ਵੇਖੇ?
ਨਹੀਂ, ਉਦਾਂ ਅਜੇ ਸਾਡੀ ਜਨਰੇਸ਼ਨ ਹੋਰ ਹੀ ਵੱਡੀ, ਹੁਣ ਵਾਰੀ ਵਾਰੀ ਸਿਰ ਸ਼ੁਰੂ ਹੋਣਗੇ, ਪਰ ਮੈਂ ਸਾਰੇ ਰੀਤੀ ਰਿਵਾਜ ਸਭ ਕੁਝ ਫਿਲਮਾਂ ਤੋਂ ਸਿੱਖ ਲਿਆ। ਵਿਆਹ ਹੋਏਗਾ, ਮੈਂ ਪੂਰੇ ਪ੍ਰੋਪਰ ਪੰਜਾਬੀ ਤਰੀਕੇ ਨਾਲ ਤੇ ਵਧੀਆ ਕਰੂੰਗੀ, ਪੂਰੀਆਂ ਰਸਮਾਂ ਰਿਵਾਜਾਂ ਨਾਲ ਸਾਰੇ।
ਵਾਹ, ਕਿਆ ਬਾਤ ਹੈ।
ਪੰਜਾਬੀ ਸਿਨੇਮਾ ਜਿੰਦਾਬਾਦ।
ਪੰਜਾਬੀ ਸਿਨੇਮਾ ਸੱਚੀ ਜਿੰਦਾਬਾਦ, ਬਿਲਕੁਲ ਸਹੀ। ਅੱਛਾ ਮੈਮ, ਜਦੋਂ ਤੁਹਾਡਾ ਟਾਈਮ ਸੀਗਾ, ਜਦੋਂ ਤੁਸੀਂ ਆਪਣੇ ਟਾਈਮ ਤੇ ਵਿਆਹ ਵੇਖੇ, ਉਦੋਂ ਗੋਂਦਵੇ ਲੱਡੂ ਬੜੇ ਚੱਲਦੇ ਹੁੰਦੇ ਸੀ, ਉਹ ਜਿਹੜੇ ਹੱਥਾਂ ਨਾਲ ਐ ਕਰਕੇ ਜਿਹਦੇ ਚ ਉਹ ਮਸਾਲਾ ਜਿਹਾ ਹੁੰਦਾ।
ਹਾਂ।
ਗੋਂਦਵੇ ਲੱਡੂ ਕਹਿੰਦੇ?
ਹਾਂ, ਮੈਂ ਤਾਂ ਨਹੀਂ ਕਹਿੰਦੇ ਸੀ।
ਛਿੱਤਰ ਲੱਡੂ ਵੀ ਕਹਿੰਦੇ ਜੀ ਉਹਨੂੰ। ਸਾਡੇ ਅੰਮ੍ਰਿਤਸਰ ਵਾਲੇ ਪਾਸੇ ਛਿੱਤਰ ਲੱਡੂ ਕਹਿੰਦੇ।
ਤੁਹਾਡੇ ਉੱਧਰ ਕਹਿੰਦੇ ਸੀ, ਸਾਡੇ ਨਹੀਂ ਕਹਿੰਦੇ ਸੀ।
ਅੱਛਾ ਜੀ।
ਸਾਡੇ ਤਾਂ ਆਮ ਲੱਡੂ ਬਣਦੇ ਸੀ, ਸਾਰੇ ਬਟਨ ਤੇ ਲੱਗੇ ਹੁੰਦੇ ਸੀ, ਸਾਰੇ ਰਿਸ਼ਤੇਦਾਰ ਆ ਜਾਂਦੇ ਹੁੰਦੇ ਸੀਗੇ।
ਜੀ।
8-10 ਦਿਨ ਪਹਿਲਾਂ ਹੀ ਕੜਾਹੀ ਚੜ੍ਹ ਜਾਂਦੀ ਸੀ।
ਜੀ।
ਉਦੋਂ ਵੰਡਦੇ ਹੁੰਦੇ ਸੀ ਸ਼ੱਕਰ ਦੇ ਲੱਡੂ, ਉਹ ਲੱਡੂ, ਸਾਰੇ ਲੱਡੂ।
ਅੱਛਾ ਜੀ। ਅੱਛਾ, ਸੈੱਟ ਦੇ ਉੱਪਰ ਭਾਈ ਸਭ ਕੌਣ ਪਾਉਂਦਾ, ਖਰਮਸਤੀ ਕੌਣ ਕਰਦਾ ਹੁੰਦਾ ਸੀ?
Tania.
ਆ ਦੇ।
ਸਰਦਾਰ ਸੋਹੀ ਸਾਹਿਬ।
ਓਏ।
ਖੜਮਸਤੀ।
ਭਾਈ, ਉਂਗਲ ਤੁਹਾਡੇ ਵੱਲ ਗਈ।
ਸਭ ਤੋਂ ਸਾਊ ਮੁੰਡਾ।
ਸਾਰੇ ਹੀ ਖੱਪੀ ਨੇ, ਸਾਰੇ ਹੀ ਖੱਪੀ ਨੇ, ਸਾਰੇ ਹੀ ਬਹੁਤ।
ਨਹੀਂ ਨਹੀਂ, ਇਹ ਤੇ ਪੱਲਾ ਝਾੜਨ ਵਾਲੀ ਗੱਲ ਭਾਈ, ਕੋਟੀ ਝਾੜਨ ਦੀ।
ਨਹੀਂ ਨਹੀਂ, ਮੈਨੂੰ ਜ਼ਿਆਦਾ ਕਰ ਲਾ ਲਓ ਥੋੜਾ ਜਿਹਾ, ਪਰ ਉਹ ਦੱਸ ਰਹੇ ਵੀ ਸਾਰੇ ਹੀ ਮਸਤੀ ਕਰਨ ਵਾਲੇ ਕਲਾਕਾਰ, ਸਾਰੇ ਹੀ ਮਸਤੀ ਕਰਨ ਵਾਲੇ ਹੁੰਦੇ ਆ ਨਾ। ਉਹ ਬਣਦੇ ਹੀ ਤਾਂ ਹੀ ਕਲਾਕਾਰ ਨੇ, ਕੁਛ ਹੋਰ ਨਾ ਬਣ ਜਾਂਦਾ ਕੋਈ ਜੇ ਮਸਤੀ ਕਰਨ ਵਾਲਾ ਕੋਈ ਡਾਕਟਰ ਹੁੰਦਾ, ਸਾਇੰਟਿਸਟ ਹੁੰਦਾ। ਕਲਾਕਾਰ ਕਿਉਂ ਬਣੇ ਨੇ?
ਕਿਉਂਕਿ ਮਸਤੀ ਕਰਦੇ ਨੇ।
ਹਾਂ।
ਠੀਕ ਹੈ।
Very good, very good.
ਬਚਨ ਹੋ ਗਏ।
ਬਹੁਤ ਵਧੀਆ, ਬਹੁਤ ਸੋਹਣਾ ਜਵਾਬ ਦਿੱਤਾ।
ਹਾਂ।
ਬਹੁਤ ਸੋਹਣਾ ਜਵਾਬ। ਅੱਛਾ ਭਾਜੀ, ਆਪਾਂ ਨਾ ਇਹਦੇ ਵਿੱਚ ਇੱਕ ਦੋ ਕੁ ਟੰਗ ਟਵਿਸਟਰ ਰੱਖੇ ਤੁਹਾਡੇ ਵਾਸਤੇ।
ਅਰੇ ਵਾਹ ਜੀ।
ਹਨਾ, ਤੇ ਉਹ ਤੁਸੀਂ ਪੰਜਾਬੀ ਚ ਬੋਲਣੇ, ਇਹਨਾਂ ਨੇ ਤਾਂ ਬੋਲ ਸ਼ੁਰੂ ਕਰੂੰਗਾ, ਹਨਾ।
ਹਾਂ, ਨਹੀਂ ਤੂੰ ਕਰ।
ਨਹੀਂ, ਉਧਰੋਂ ਸ਼ੁਰੂ ਕਰੋ।
ਇਹ ਪਹਿਲਾ ਟੰਗ ਟਵਿਸਟਰ ਹਿੰਦੀ ਚ ਹੈ, ਦੂਜਾ ਪੰਜਾਬੀ ਚ ਹੈ। ਤੁਸੀਂ ਦੇਖੋ ਹਿੰਦੀ ਵਾਲਾ ਕਿਹਨੇ ਲੈਣਾ, ਪੰਜਾਬੀ ਵਾਲਾ ਕਿਹਨੇ।
ਮੈਂ ਤਾਂ ਹਿੰਦੀ ਚ ਸਿੱਧਾ ਹੀ ਚ ਫਸ ਜੂੰਗਾ, ਟੰਗ ਟਵਿਸਟਰ।
ਉਧਰੋਂ ਸ਼ੁਰੂ ਕਰੋ।
ਫਿਰ ਤੁਸੀਂ ਭਾਜੀ, ਫਿਰ ਤੁਸੀਂ ਬੋਲੋ।
ਹਾਂ, ਚਲੋ ਚਲੋ ਚਲੋ।
ਹਨਾ, ਤੁਹਾਡੇ ਤੋਂ ਸ਼ੁਰੂ ਕਰਦੇ ਹਾਂ, ਹਨਾ। ਤੁਸੀਂ ਬੋਲਣਾ, 6 ਵਾਰੀ ਬੋਲਣਾ, ਊਂਠ ਉੱਚਾ ਊਂਠ ਕੀ ਪੀਠ ਉੱਚੀ ਨੀਚੀ ਪੂੰਛ ਊਂਠ ਕੀ।
ਨੀਚੀ ਪੂੰਛ।
ਨਹੀਂ ਨਹੀਂ, ਹਿੰਦੀ ਦਾ ਮੇਰੇ
ਕਰੋ ਕੁਛ ਤਾਂ।
ਸਿੱਧਾ ਵੀ ਨਹੀਂ ਬੋਲਿਆ ਜਾਣਾ।
ਸਿੱਧਾ ਇਹਨੂੰ ਇਹ ਤੋਂ ਉੱਚਾ ਊਠ ਵੀ ਨਹੀਂ ਬੋਲਿਆ ਜਾਣਾ।
ਉੱਚੀ ਉੱਚੀ ਉੱਚੀ।
ਮੈਂ ਤਾਂ ਜੀ ਸੁਣ ਰਹੀ ਹਾਂ।
ਬੋਲਿਓ।
ਆਹ ਪਤਾ ਨਹੀਂ ਕਿੰਨੇ ਰੱਟੇ ਲਾਏ ਹੁਣ।
ਨਹੀਂ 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 ਸਰ, ਮੈਨੂੰ ਤੁਸੀਂ ਦੇ ਦਿਓ, ਮੈਂ ਉਹ ਬੋਲ ਲੂੰਗਾ।
ਚਲੋ, ਪੀਲੀ ਪੀਲੀ ਸ਼ਰਟ Gurjazz ਦੀ।
ਉੱਚਾ, ਊਂਠ ਕੀ ਪੀਠ ਉੱਚੀ, ਨੀਚੀ ਪੂੰਛ ਊਂਠ ਕੀ।
ਚਲੋ ਬੋਲੋ।
ਬੋਲੋ, ਮੇਰੇ ਤਾਂ ਹਿੰਦੀ ਸਿੱਧੀ ਨਹੀਂ ਬੋਲੀ ਜਾਣੀ।
ਕੋਈ ਨਹੀਂ।
ਪੁੱਠੀ ਬੋਲ ਦਿਓ।
ਬੋਲੋ।
ਬੋਲੋ ਯਾਰ, ਮੈਂ ਪੰਜਾਬੀ ਵਾਲਾ।
ਪੰਜਾਬੀ ਚ ਬੋਲ ਦੋ ਇਹਨੂੰ।
ਓਏ ਉੱਚਾ ਊਂਠ।
ਨਹੀਂ ਨਹੀਂ ਭਾਜੀ, ਊਂਠ
ਬੋਲੋ ਬੋਲੋ, ਜਲਦੀ, ਟਾਈਮ ਨਾ ਵੇਸਟ ਕਰੋ, ਜਲਦੀ ਚੱਲ ਤਾਂ।
ਉੱਚਾ ਊਂਠ, ਨੀਚੀ ਪੂੰਛ।
ऊंचा ऊंट की पीठ ऊंची नीची पूंछ ऊंट की।
ਨੀਚੀ पूंछ ऊंट की।
ऊंट ऊंचा ऊंट की पीठ ऊंची नीची पूंछ ऊंट की।
Very good.
ऊंचा ऊंट की पीठ ऊंट ऊंचा ही बोला मैं।
ऊंचा ऊंट नहीं, ऊंट ऊंचा। हाँ जी।
ऊंट ऊंचा ऊंट की पीठ ऊंची नीची ऊंचा ऊंट की पीठ ऊंची नीची पूंछ ऊंट की। ऊंट ऊंचा ऊंट की पीठ ऊंची नीची पूंछ ऊंट की। ऊंट ऊंचा ऊंट की पीठ ऊंची नीची पूंछ ऊंट की।
ਪੰਜ।
ऊंट ऊंचा ऊंट की पीठ ऊंची नीची पूंछ ऊंट की।
ਵਾਹ, ਬਹੁਤ ਸਾਰਾ ਹੌਸਲਾ, ਕੀ ਬਾਤ ਹੈ।
ਕੁੜੀ ਨੂੰ ਇਨਾਮ ਦਿਓ ਭਾਈ।
ਦੇ ਦੇ, ਨਾਮ ਦੇ ਦੇ।
ਲਿਖ ਦੋ, ਲਿਖ ਦੋ।
ਪਹਿਲੀ ਫਿਲਮ
ਹਾਂ, ਨਾਮ ਹੋ ਗਿਆ ਜੀ, ਨਾਮ ਹੋ ਗਿਆ।
ਪਹਿਲੀ ਫਿਲਮ ਤੋਂ ਪ੍ਰੈਕਟਿਸ ਕਰ ਰਹੇ।
ਪਹਿਲੀ ਫਿਲਮ। ਹੁਣ ਪੰਜਾਬੀ ਵਾਲਾ ਭਾਈ ਤੁਹਾਡੇ ਵਾਲੇ ਪਾਸੇ ਹੈ ਨਾ।
ਸਾਹ ਚੜ੍ਹਿਆ।
ਇਹ ਪਾਣੀ ਵਿੱਚ ਲੀਰ ਰੁੜੇ ਰੁੜ ਲੀਰੇ ਰੁੜ। ਸੱਤ ਵਾਰੀ।
ਹੁਣ ਬੋਲੋ, ਪੰਜਾਬੀ ਚ ਬੋਲੋ।
ਕੀ ਕੀ?
ਪਾਣੀ ਵਿੱਚ।
ਨਹੀਂ, ਦੱਸੋ ਤਾਂ ਸਹੀ।
ਮੈਂ ਤੁਹਾਨੂੰ ਆਉਂਦਾ?
ਨਹੀਂ, ਉਹਨੂੰ
ਪਾਣੀ ਵਿੱਚ ਲੀਰ ਰੁੜੇ ਰੁੜ ਲੀਰੇ ਰੁੜ।
ਪਾਣੀ ਵਿੱਚ ਲੀਰ ਰੁੜੇ ਰੁੜ
ਲੀੜੇ।
ਲੀਰੇ ਰੁੜ।
ਪਾਣੀ ਵਿੱਚ ਲੀਰ ਰੁੜੇ ਰੁੜ ਲੀਰੇ ਰੁੜ। ਪਾਣੀ ਵਿੱਚ ਲੀਰ ਰੁੜੇ ਰੁੜ ਲੀਰੇ ਰੁੜ।
ਲੀਰ
ਪਾਣੀ ਵਿੱਚ ਲੀਰ ਰੁੜੇ ਰੁੜੇ ਲੀਰੇ ਰੁੜ। ਪਾਣੀ ਵਿੱਚ ਲੀਰ ਰੁੜੇ ਰੁੜੇ ਲੀਰੇ।
ਜਿਹੜਾ ਸਿੰਗਰ ਆ ਉਹ ਨੱਚ ਕੇ ਕਰ ਸਕਦਾ। ਚਲੋ ਸ਼ਾਬਾਸ਼, ਵੈਰੀ ਗੁੱਡ, ਵੈਰੀ ਗੁੱਡ।
ਜਿੱਤ ਗਏ।
ਹੋਰਾ ਹੋਰਾ।
500-500 ਲਿਆਓ ਸਾਡਾ।
ਕੰਤਾਰਾ ਹੀ ਬਣਾ ਦੋ, ਕੰਤਾਰਾ।
ਮੈਡਮ।
ਤੁਹਾਡੇ ਵਾਲੇ ਪਾਸੇ ਇਹ ਸੇਮ ਹੀ ਬੋਲੋ, ਜੇ ਮੈਂ ਅਗਲਾ ਦਿੱਤਾ ਥੋੜਾ ਜ਼ਿਆਦਾ ਔਖਾ।
ਨਹੀਂ ਨਹੀਂ, ਬੋਲੋ।
ਕੀ ਸੀਗਾ?
ਦੱਸੋ ਨਾ ਦੱਸੋ।
ਨਹੀਂ ਨਹੀਂ ਭਾਜੀ, ਥੋੜਾ ਔਖਾ।
ਤੁਸੀਂ ਬੋਲੋ, खड़क सिंह के खड़कने पे खड़की हैं खिड़कियां, खिड़कियां के खड़कने से खड़कता है खड़क सिंह।
ਨਹੀਂ, ਮੈਂ ਲੀਰ ਰੋੜਨੀ ਆ।
ਰੋੜੋ ਜੀ, ਰੋੜੋ ਲੀਰ।
ਦੱਸੋ ਵਾਪਸ।
ਪਾਣੀ ਵਿੱਚ ਲੀਰ ਰੁੜੇ, ਰੁੜ ਲੀਰੇ ਰੁੜ।
ਰੁੜ।
ਪਾਣੀ ਵਿੱਚ ਲੀਰ ਰੁੜੇ, ਰੁੜ ਲੀਰੇ ਰੁੜ। ਪਾਣੀ ਵਿੱਚ ਲੀਰ ਰੁੜੇ, ਰੁੜ ਲੀਰੇ ਰੁੜ। ਪਾਣੀ ਵਿੱਚ ਲੀਰ ਰੁੜੇ, ਰੁੜ ਲੀਰੇ ਰੁੜ। ਪਾਣੀ ਵਿੱਚ ਲੀਰ ਰੁੜੇ, ਰੁੜ ਲੀਰੇ ਰੁੜ। ਪਾਣੀ ਵਿੱਚ ਲੀਰ ਰੁੜੇ, ਰੁੜ ਲੀਰੇ ਰੁੜ।
ਰੁੜ ਜੀ, 1500 ਹੋ ਗਿਆ, 1500 ਹੋ ਗਿਆ। Gitaj ਭਾਜੀ, ਤੁਹਾਡੇ ਵੱਲ ਬਦਲਦੇ ਆ।
ਬਦਲੋ ਬਦਲੋ।
ਹੋਰ ਲੀਰ ਕਿੰਨੀ ਕੁ ਰੁੜੂਗੀ?
ਤੇ ਫਟੇਗੀ ਲੀਰ।
ਲੀਰ ਤਾਂ ਫਸੇਗੀ ਹੁਣ।
ਓਕੇ ਜੀ। ਕੱਟਾ ਸੱਜੀ ਚੱਕੀ ਚੱਟੇ, ਕੱਟਾ ਖੱਬੀ ਚੱਕੀ ਚੱਟੇ।
ਠੀਕ ਹੈ, ਮੈਂ ਤਾਂ ਲੀਰ ਰੋੜ ਲਈ।
ਹੋਰ ਕਰ।
ਨਹੀਂ ਭਾਜੀ, ਬੜਾ ਸਿੰਪਲ ਹੈ।
ਓਏ, ਜੋ ਇਹਦਾ ਨਿਕਲੂਗਾ ਉਹ ਗਲਤ ਹੈ ਨਾ।
ਨਹੀਂ ਨਹੀਂ ਭਾਜੀ, ਭਾਜੀ ਨਹੀਂ।
ਕੱਟਾ ਖੱਬੀ ਸੱਜੀ ਕੀ?
ਭਾਜੀ, ਇਹ ਦੇਖੋ, ਕੱਟਾ ਸੱਜੀ ਚੱਕੀ ਚੱਟੇ, ਕੱਟਾ ਖੱਬੀ ਚੱਕੀ ਚੱਟੇ।
ਹਾਂ।
ਕੱਟਾ
ਸੱਜੀ ਚੱਕੀ ਚੱਟੇ, ਕੱਟਾ ਖੱਬੀ ਚੱਕੀ ਚੱਟੇ।
ਕੱਟਾ ਹੀ ਦੋ ਵਾਰ ਚੱਟ ਰਿਹਾ।
ਹਾਂ, ਚੱਟਦਾ ਕੱਟਾ ਹੀ, ਭੁੱਖ ਉਹਨੂੰ ਹੀ ਲੱਗੀ ਨਾ, ਕੱਟੀ ਤੇ ਠੀਕ ਹੈ।
ਸੱਜੀ ਖੱਬੀ, ਸੱਜੀ ਖੱਬੀ।
ਮੈਂ ਨਹੀਂ ਹੁਣ ਕੱਟੀ ਕੁੱਟੀ ਕਰਨਾ ਬ్రో, ਇਹ ਤਾਂ ਨਹੀਂ, ਟਰਾਈ ਕੀ ਕਰਨਾ, ਚਾਰ ਪੰਜ ਤੇ ਵਰਡ ਪਹਿਲਾਂ ਹੀ ਸੁੱਟ ਗਏ ਵੀ ਉਹ ਗਲਤ ਹੋ ਜਾਣਾ।
ਭਾਜੀ, ਟਰਾਈ ਤਾਂ ਕਰੋ। ਨਹੀਂ ਭਾਜੀ, ਗਲਤ ਹੁੰਦੇ।
ਤੁਹਾਡੇ ਤੋਂ ਕਰਾਨੇ ਇੱਕ।
ਮੈਂ ਹਾਂਜੀ।
ਹਾਂ।
ਲਓ।
Very good.
English ਹੈ, ਹਿੰਦੀ, ਪੰਜਾਬੀ?
ਨਹੀਂ ਨਹੀਂ, ਅੰਗਰੇਜ਼ੀ ਨਾਲ ਆਪਣਾ ਕੋਈ ਪਿਆਰ ਨਹੀਂ।
ਫੇਰ ਉਹੀ ਤਾਂ ਹੈ।
ਆਓ ਜੀ, ਆਓ, ਆਓ, ਆਓ,
ਪ੍ਰੈਸ਼ਰ ਪਾਇਆ ਤੁਸੀਂ।
ਹਾਂ, ਕਰੋ।
She sells sea shells at the seashore.
ਦੁਬਾਰਾ ਬੋਲਿਓ।
She sells
ਲਿਖ ਲਓ, ਲਿਖ ਲਓ।
ਨਹੀਂ ਨਹੀਂ, ਲਿਖਣਾ ਨਹੀਂ। She sells sea shells At the sea
sea shells at the seashore.
Shore.
Shores, shore.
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 ਕਿਨਾਰਾ।
Sea sells
Sea shell.
ਨਹੀਂ, ਮੈਂ ਦੱਸ ਉਹ ਵੇਚਦੀ ਹੈ।
She sells. ਓਹੋ, ਕਨਵਰਜਨ ਨਹੀਂ ਚਾਹੀਦੀ।
ਹਾਂਜੀ।
Sea shells on the seashore.
Okay ਜੀ।
ਨਦੀ ਦੇ ਕੰਢੇ ਉਹ ਸੀ।
ਕੀ ਬਾਤ ਹੈ, ਸ਼ਿਵ ਕੁਮਾਰ ਬਟਾਲਵੀ ਨਹੀਂ ਆਏ ਨੇ, ਬਾਹਰ ਆਏ ਨੇ।
ਕਿਆ ਬਾਤ।
ਆਪਣਾ ਤੇ
ਮੈਂ ਕੱਟਾ ਬੋਲ ਦੇਣਾ, ਪਰ ਹੁਣ ਮੈਂ ਗਲਤ ਪਾਸੇ ਨੂੰ ਚੱਲ ਜਾਣਾ ਨਾ।
ਗਾਲਾ ਹੀ ਹੈ, ਗਾਲਾ ਹੀ ਹੈ। She sells on the seashore.
ਹਾਂ, she sells seashell on the seashore.
She sell she shore.
She sells
Sells
On, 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 on.
ਹਾਂਜੀ ਹਾਂਜੀ, she sells
sea shells At the sea shore.
ਠੀਕ ਕਹਿ ਰਹੇ ਹੋ।
ਠੀਕ ਹੈ ਜੀ। She sell sea shell On sea shore.
Seashell on seashore.
ਬੋਲੋ।
Sea shell on sea shore.
ਨਹੀਂ।
ਨਹੀਂ ਨਹੀਂ।
ਨਹੀਂ।
ਉਹ ਹੈ।
She She ਮਤਲਬ ਕੁੜੀ।
ਜੋ ਦੱਸਿਆ ਮੈਨੂੰ। ਹਾਂਜੀ।
Sells।
ਹਾਂਜੀ, ਕੁੜੀ।
ਸੈਲਸ ਮਤਲਬ ਵੇਚਣਾ। She sells
ਸੌਦਾ।
ਸਮੁੰਦਰੀ
ਸੀ ਸ਼ੈਲਸ। ਦੂਜੀ ਵਾਰ ਸ਼ੈਲਸ ਆ ਜਿਹੜੇ ਉਹ ਹੁੰਦੇ ਆ।
ਪਰ ਇੰਨਾ ਜੇ ਆਪਾਂ ਸਮਝਾ ਰਹੇ ਹਾਂ ਤਾਂ ਉਹ ਤਾਂ ਫਿਰ ਔਖਾ ਹੋ ਜਾਣਾ ਸਾਰਾ।
ਚਲੋ ਆਪਾਂ ਸੌਖਾ ਕਰ ਦਿੰਦੇ ਹਾਂ।
ਹਾਂਜੀ, ਅੱਧਾ ਵੱਢ ਦਿਓ।
ਨਹੀਂ।
ਨਹੀਂ ਨਹੀਂ।
ਤੁਸੀਂ ਬੋਲੋ ਸਿੱਕੀ ਸਿੱਕੀ ਪਿੱਕੀ ਪਿੱਕੀ।
ਇਹਨੂੰ ਚੇਂਜ ਕਰ ਦਈਏ, ਦੂਜੀ ਆਪਸ਼ਨ ਦੇ ਦਈਏ।
ਦੇ ਦੇ, ਦੇ ਦਿਓ।
ਤੁਸੀਂ ਵੀ ਦੋ ਦਿੱਤੀਆਂ ਸੀ।
ਹਾਂਜੀ ਹਾਂਜੀ ਹਾਂਜੀ।
Betty bought some butter.
Betty bought some butter.
But the butter was bitter.
The butter was bitter.
Betty again bought some butter.
ਨਹੀਂ ਮਾਰ।
ਓ ਯਾਰ, ਇਹ
ਨਹੀਂ
ਉਹ ਬੈਟੀ ਤੇ ਸ਼ਾਪਿੰਗ ਕਰਨ ਲੱਗ ਗਈ।
ਓਏ
ਬੈਟੀ, ਉਹ ਬੈਟੀ ਤੇ ਗਾਂ ਹੀ ਲੱਗ ਗਈ।
ਤੁਸੀਂ ਬੋਲੋ, ਤੁਸੀਂ ਬੋਲੋ।
ਉਹ ਤਾਂ ਵੇਚ ਰਹੀ ਸੀ ਉਹ ਵਿਚਾਰੀ, ਬੈਟੀ ਤਾਂ ਮੱਖਣ ਲੈਣ ਚਲੀ ਗਈ।
ਆ ਹੁੰਦਾ ਹੋਊਗਾ, ਸੌਖਾ ਕਰ ਲਓ।
ਭਾਈ, ਮੈਂ ਦੱਸ ਦਿਆਂ।
ਖੜਕ ਸਿੰਘ ਕੇ ਖੜਕਣੇ ਖੜਕਣੇ।
ਇਹ ਪੰਗਾ ਲੈ ਲਿਆ ਇਹਨਾਂ ਨਾਲ।
ਮੈਂ ਭਾਈ ਗਲਤ ਪੰਗਾ ਲੈ ਲਿਆ।
ਯਾਰ,
ਖੜਕ ਸਿੰਘ ਕੇ ਖੜਕਣੇ ਤੇ ਖੜਕੀਆਂ।
ਤੁਸੀਂ ਸਾਰਾ ਕੋਈ ਵੀ ਇੱਕ ਜਾਣਾ ਉਹ ਬੋਲ ਲਓ।
ਕਿਹੜਾ ਜੀ?
ਕੱਟੀ ਜੋ ਵੀ ਕਰੇ।
ਖਿੜਕੀਆਂ।
ਕੀ ਕਰੇ?
ਕੱਟੀ ਵਾਲਾ।
ਹਾਂਜੀ।
ਇੱਕ ਜਾਣਾ ਕੋਈ ਬੋਲ ਕੇ ਦਿਖਾਵੇ।
ਕੱਟੀ ਆ।
ਤੁਸੀਂ ਬੋਲੋ।
ਕੱਟੇ ਵਾਲਾ। ਨਹੀਂ, ਤੁਸੀਂ ਨਹੀਂ, ਆਪਣੇ ਚੋਂ।
ਅੱਛਾ ਮੈਮ, ਤੁਸੀਂ ਬੋਲੋਗੇ ਲੀਰ ਵਾਲਾ, ਲੀਰ ਵਾਲਾ?
ਉਹ ਚਲੋ, ਉਹ ਰੁੜ ਗਈ, ਉਹ ਰੁੜ ਗਈ, ਚਲੋ ਗਾਂਹ।
ਚਲੋ, ਰੁੜ ਗਈ ਜੀ, ਰੁੜ ਗਈ, ਰੁੜ ਗਈ।
ਵਾਹ, 50 1500
ਦੇ ਕੇ ਜਾਊਗਾ ਭਾਜੀ।
ਅਸੀਂ ਛੱਡਦੇ ਨਹੀਂ।
ਨਹੀਂ ਨਹੀਂ ਭਾਜੀ, ਮੈਂ ਪੱਕੀ ਜ਼ਬਾਨ ਰਹੀ। ਓਕੇ, ਅੱਛਾ, ਜਦੋਂ ਸ਼ੂਟ ਚੱਲਦਾ ਸੀਗਾ ਗੋਡੇ ਗੋਡੇ 2 ਦਾ ਇਹ ਸਵਾਲ ਮੇਰਾ ਤੁਹਾਡੇ ਵਾਲੇ ਪਾਸੇ Gurjazz ਭਾਜੀ।
ਜੀ,
ਪਹਿਲੇ ਸੋਨਮ ਮੈਡਮ ਹੈਗੇ ਸੀ, ਦੂਜੇ 'ਚ ਕਿਉਂ ਨਹੀਂ ਹੋਏ?
She was busy.
ਉਹਨਾਂ ਦੀਆਂ ਡੇਟਸ ਦਾ ਸ਼ਾਇਦ ਕੁਝ, ਵੈਸੇ ਮੈਨੂੰ ਇਹ ਪ੍ਰੋਪਰ ਪਤਾ ਨਹੀਂ ਕੀ ਕਾਰਨ ਹੈ, ਪਰ ਡੇਟਸ ਦਾ ਚੱਕਰ ਹੀ ਹੋਊਗਾ, ਕਿਉਂਕਿ ਉਹਨਾਂ ਦਾ ਬਾਲੀਵੁੱਡ 'ਚ ਕੋਈ ਪ੍ਰੋਜੈਕਟ ਚੱਲ ਰਿਹਾ ਸੀ ਉਸ ਟਾਈਮ। ਤੇ ਉਹ ਕਾਫੀ ਟਾਈਮ ਵੇਟ ਬੂਟ ਵੀ ਕੀਤੀ ਸੀ, ਪਰ ਫਿਰ ਜਦੋਂ ਨਹੀਂ ਵੇਟ ਕਰ ਸਕਦੇ ਸੀ ਹੋਰ ਤਾਂ ਉੱਧਰ ਬਿਜ਼ੀ ਸੀ। ਉਹ ਵੀ ਚੰਗੀ ਗੱਲ ਹੈ, ਉਹ ਹਿੰਦੀ ਫਿਲਮਾਂ ਕਰ ਬਾਲੀਵੁੱਡ 'ਚ ਕਰ ਰਹੇ ਨੇ, ਕੱਲ੍ਹ ਨੂੰ Tania ਨੇ ਵੀ ਜਾਣਾ, ਨਿਕਿਤ ਨੇ ਵੀ ਜਾਣਾ, ਸਾਰੇ ਵੀ ਚੰਗੀ ਗੱਲ ਹੈ, ਕੋਈ ਨਾਲ ਦਾ ਸਾਥੀ ਦੋਸਤ ਗਰੋ ਕਰ ਰਿਹਾ ਤਾਂ ਇਹ ਸਾਰੇ
ਉਹਨਾਂ ਨੇ ਦੋ ਤਿੰਨ ਦੀਆਂ and we are really proud of her.
ਬਿਲਕੁਲ ਬਿਲਕੁਲ ਜੀ, ਇਹ ਤਾਂ ਪ੍ਰਾਊਡ ਵਾਲੀ ਗੱਲ ਹੈ, ਕਿਉਂਕਿ ਬਾਲੀਵੁੱਡ ਦੇ ਵਿੱਚ ਜਾ ਕੇ ਫਿਲਮਾਂ ਔਰ ਐਡਾ ਨਾਮ ਕਮਾਉਣਾ, ਉਹਨਾਂ ਨੂੰ ਯਾਦ ਕਰਕੇ ਉਹਨਾਂ ਤੇ ਤਾੜੀਆਂ ਬਣਦੀਆਂ। ਓਕੇ Gitaj ਭਾਜੀ, ਮੈਂ ਚਾਹੁੰਦਾ ਥੋੜਾ ਜਿਹਾ ਇੱਕ ਮਾਹੌਲ ਦੇ ਹਿਸਾਬ ਨਾਲ ਇੱਕ ਗਾਣਾ ਸੁਣਾ ਦਿਓ।
ਅੱਜ ਬੜੇ ਯਾਰ ਮੇਰੇ ਤੇ ਗਾਣੇ।
ਭਾਜੀ, ਪਤਾ ਕੀ?
ਬੜੇ ਚਿਰਾਂ ਬਾਅਦ।
ਚਲੋ, ਕੀ ਸੁਣਨਾ ਦੱਸੋ?
ਭਾਜੀ, ਜੋ ਤੁਹਾਡਾ ਪਰਸਨਲੀ ਫੇਵਰੇਟ ਆ ਉਹ ਸੁਣਾਂਗੇ।
ਮੈਂ ਪਰਸਨਲ ਫੇਵਰੇਟ ਨਹੀਂ ਸੁਣਾ ਰਿਹਾ ਅੱਜ, ਮੈਂ ਜਿਹੜੇ Anchor ਫੇਵਰੇਟ ਉਹ ਸੁਣਾ ਐਂ ਚੱਲ ਰਿਹਾ।
ਅੱਜ ਐਂ ਚੱਲ ਰਿਹਾ, ਤੁਸੀਂ ਦੱਸੋ।
ਅੱਜ ਪੁੱਠਾ ਚੱਲ ਰਿਹਾ।
ਪੁੱਠਾ ਜੱਟ ਭਾਈ, ਜੱਟ ਦੀ ਪਸੰਦ।
ਸੁਣਾਇਆ ਤਾਂ ਨਹੀਂ?
ਨਹੀਂ ਸੁਣਾਇਆ।
ਅੱਜ ਤੇ ਨਹੀਂ ਹੋਇਆ ਨਾ?
ਇਹ ਹੋਇਆ ਨਹੀਂ ਵੀਰ ਜੀ।
ਡਾਇਰੀ ਖੋਲ ਮਾੜੇ ਜੇ।
ਚਲੋ।
ਚੈੱਕ ਕਰ ਲਓ, ਹੋਇਆ ਤਾਂ ਨਹੀਂ।
ਇਹ ਹੋਇਆ ਨਹੀਂ ਵੀਰ ਜੀ।
ਸਿੱਟਣ ਲੱਗੇ ਹੋ ਤੁਸੀਂ, ਅਸੀਂ ਤਿਆਰ ਰਹੀਏ ਚੁੱਕਣ
ਸਿੱਟ ਦਿੰਦੇ ਜੀ।
ਮੈਂ ਇਕੱਠੇ
ਗੂਗਲ ਪੇ ਹੀ ਆ ਜੀ, ਸਕੈਨ।
ਨਹੀਂ, ਕੈਸ਼ ਲਵਾਂਗੇ 1500।
Only cash.
Only
Only cash, cash ਦੇ ਕੇ ਹਾਂਜੀ ਸਰ।
cash.
ਚਲੋ ਫਿਰ।
ਹੋ ਗੱਲ ਸੁਣ ਮੇਰੀ ਕੰਨ ਲਾ ਕੇ ਹਾਨਣੇ, ਹੋ ਕਿਵੇਂ ਲੈ ਜੂ ਕੋਈ ਵਿਆਹ ਕੇ ਤੈਨੂੰ ਹਾਨਣੇ। ਹੋ ਗੱਲ ਸੁਣ ਮੇਰੀ ਕੰਨ ਲਾ ਕੇ ਹਾਨਣੇ, ਕਿਵੇਂ ਲੈ ਜੂ ਕੋਈ ਵਿਆਹ ਕੇ ਤੈਨੂੰ ਹਾਨਣੇ। ਤੇਰੇ ਲਈ ਮੈਂ ਜਿੰਦ ਤਲੀ ਤੇ ਟਿਕਾਉਣੀ ਆ, ਤੇਰੇ ਲਈ ਮੈਂ ਜਿੰਦ ਤਲੀ ਤੇ ਟਿਕਾਉਣੀ ਆ।
ਨੀ ਤੂੰ ਜੱਟ ਦੀ ਪਸੰਦ, ਓ ਜੱਟ ਦੀ ਪਸੰਦ ਜੱਟ ਨੇ ਵਿਆਹੁਣੀ ਆ। ਨੀ ਤੂੰ ਜੱਟ ਦੀ ਪਸੰਦ ਜੱਟ ਨੇ ਵਿਆਹੁਣੀ ਆ।
ਨੀ ਤੂੰ ਜੱਟ ਦੀ ਪਸੰਦ
ਜੱਟ ਨੇ ਵਿਆਹੁਣੀ ਆ।
ਬਹੁਤ ਵਧੀਆ। ਮੈਮ, ਮੇਰਾ ਸਵਾਲ ਤੁਹਾਡੇ ਤੋਂ ਜੀ ਅਗਲਾ, ਗੁੱਸੇ ਨਾਲ ਵੇਖ ਰਹੇ, ਕੋਈ ਗਲਤੀ ਹੋ ਗਈ?
ਹਾਂ, ਪੱਕਾ ਹੀ ਆ ਉਹ ਤਾਂ।
ਨਹੀਂ ਨਹੀਂ ਨਹੀਂ, ਗੁੱਸੇ ਨਾਲ ਨਹੀਂ ਦੇਖਦੀ, ਸੌਖਾ ਜਿਹਾ ਪੁੱਛੀ। ਹਾਂ, ਟੰਗ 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 ਟਵਿਸਟਰ ਤੇ ਫਲਾਣਾ ਫਲਾਣਾ ਨਾ ਕਰੀ, ਇਹ ਪੰਜਾਬੀ ਦੀ ਫਿਲਮ ਗੱਲ ਹੈ।
ਆ ਨਹੀਂ ਨਹੀਂ ਜੀ, ਨਹੀਂ ਨਹੀਂ ਨਹੀਂ, ਮੈਂ ਤੁਹਾਨੂੰ ਟੰਗ ਟਵਿਸਟਰ ਨਹੀਂ ਪੁੱਛਦਾ। ਜਿੰਨਾ ਕੁ ਤੁਸੀਂ ਸਮਾਂ ਆਪਣੀ ਉਮਰ ਚ ਜੋ ਵਿਆਹ ਦੇਖੇ ਨੇ, ਤੁਹਾਨੂੰ ਕੀ ਲੱਗਦਾ ਹੁਣ ਵਾਲੇ ਵਿਆਹਾਂ 'ਚ ਕਿਹੜੇ ਰਿਵਾਜ ਜਿਹੜੇ ਉਹ ਗਾਇਬ ਹੋ ਗਏ?
ਸਾਰੇ ਗਾਇਬ ਹੋ ਗਏ, ਰਿਹਾ ਕਿਹੜਾ ਹੁਣ?
ਵਿਆਹ ਹੀ ਨਹੀਂ ਹੋ ਰਹੇ।
ਹੁਣ
ਇਹ ਤਾਂ ਭਾਜੀ ਅੰਦਰੋਂ ਨਿਕਲਿਆ ਦਰਦ, ਇਹ ਪਰਸਨਲੀ ਸਾਰੇ ਹੀ ਛੜੇ।
ਪਰਸਨਲ ਕੰਮ।
ਹੁਣ ਨਹੀਂ, ਵਿਆਹ ਤਾਂ ਜਿਹੜੇ ਬਾਹਰਲੇ ਫੰਕਸ਼ਨ
ਮੈਂ
ਸਾਰੇ ਹੀ ਕਹਿ ਦਿੱਤਾ।
ਹੁੰਦਾ ਨਾ, ਉਹ ਤਾਂ ਫੰਕਸ਼ਨ,
ਸਾਰੇ ਛੜੇ।
ਹਾਂਜੀ
ਪਰ ਰੌਲਾ ਗੋਲਾ ਭਾਈ ਬਹੁਤ ਹੋ ਗਿਆ। ਰੌਲਾ ਗੋਲਾ ਇੰਨਾ ਹੋ ਗਿਆ ਕਿ ਅੱਗੇ ਤਾਂ ਵਿਆਹ 'ਚ ਜਾਂਦੀਆਂ ਸੀ ਤੀਵੀਆਂ, ਕੋਈ ਰਿਸ਼ਤੇਦਾਰ ਆਉਂਦੇ ਸੀ, ਗੱਲਬਾਤ ਹੁੰਦੀ ਸੀ। ਹੁਣ ਤਾਂ ਨਾ ਕੋਈ ਗੱਲਬਾਤ ਹੁੰਦੀ ਆ, ਸ਼ਗਨ ਫੜਾਇਆ, ਵਾਪਸ ਆ, ਰੋਟੀ ਖਾ ਲਓ, ਰੋਟੀ ਖਾ ਲਓ ਜਿਹੜੀ ਖਾਣੀ ਹੈ, ਚਲੋ ਆਪਾਂ ਵਾਪਸ ਚੱਲੀਏ, ਸ਼ਗਨ ਦਿੱਤਾ। ਇਹ ਕੋਈ ਵਿਆਹਾਂ ਦਾ ਕੋਈ ਨਾ ਤਾਂ ਵਿਆਹ 'ਚ ਪਿਆਰ ਰਿਹਾ, ਨਾ ਕੋਈ ਮੁਹੱਬਤ ਰਹੀ ਹੈ, ਨਾ ਕੋਈ ਗੁੱਡ ਵਿਸ਼ਿਜ਼ ਰਹੀ ਹੈ।
ਜੀ, ਜੀ।
ਹਨਾ, ਸ਼ਗਨ ਦੇਣਾ ਤੇ ਲੈਣਾ ਇਹ ਕੋਈ ਵੱਡੀ ਚੀਜ਼ ਤਾਂ ਨਹੀਂ ਨਾ। ਇੱਕ ਜਾ ਕੇ ਕਿਸੇ ਦਾ ਹਾਲ ਚਾਲ ਪੁੱਛਣਾ, ਕਿਵੇਂ ਵਿਆਹ ਹੋਇਆ, ਕਿਵੇਂ ਕੁੜੀ ਲੱਭੀ, ਕਿਹੋ ਜਿਹੀ ਕੁੜੀ ਆ, ਨਾ ਕੁੜੀ ਨੂੰ ਦੇ ਕੇ ਕੁਛ ਨਹੀਂ, ਸ਼ਗਨ ਦੇ ਕੇ ਬਸ ਸਮਾਂ। ਬਹੁਤ ਬਹੁਤ ਕੁਛ ਬਦਲ ਗਿਆ। ਪਤਾ ਨਹੀਂ ਭਾਈ ਵਕਤ ਬਦਲ ਗਿਆ। ਵੈਸੇ ਮੈਂ ਤਾਂ ਇਹ ਵੀ ਕਹਿੰਦੀ ਵੀ ਵਕਤ ਦੇ ਨਾਲ ਬਦਲਣਾ ਚਾਹੀਦਾ, ਪਰ ਇਹ ਆ ਹੁਣ 15 ਸਾਲ, 10-15 ਸਾਲਾਂ 'ਚ ਨਾ ਬਹੁਤ ਫਾਸਟ ਚੇਂਜ ਆਇਆ। ਹੁਣ ਸਾਨੂੰ ਵੀ ਇਹ ਚੇਂਜ ਦੇ ਨਾਲ ਚੱਲਣਾ ਪੈਣਾ, ਚੱਲਣਾ ਚਾਹੀਦਾ ਵੀ ਹੈ।
ਪੈਣਾ ਜੀ। ਪਹਿਲੇ ਸਮੇਂ 'ਚ ਮੈਮ ਜਦੋਂ ਵਿਆਹ ਹੁੰਦੇ ਸੀ ਤੇ ਵਿਆਹਾਂ ਤੋਂ ਪਹਿਲਾਂ ਗਾਉਣ ਬਿਠਾਇਆ ਜਾਂਦਾ ਸੀ 5-6 ਦਿਨ।
5-6 ਦਿਨ ਕਿ 15-15, ਮਹੀਨਾ ਮਹੀਨਾ, ਸਾਡੇ ਮਹੀਨਾ ਮਹੀਨਾ ਬਿਠਾਉਂਦੇ ਸੀ ਕਿ ਗਾਉਣ।
ਹਾਂ, ਪਹਿਲਾਂ ਹੀ ਆ ਕੇ ਬਹਿ ਜਾਂਦੇ ਸੀ ਨਾਨਕੇ ਲੋਟ।
ਫਿਰ ਗੁੜ ਦੀ ਰੋਟੀ ਦੇ ਕੇ ਤੀਵੀਆਂ ਬੁੜੀਆਂ 15-20 ਤੀਵੀਆਂ ਆ ਜਾਂਦੀਆਂ, ਗੁੜ ਦੀ ਰੋਟੀ ਦੇ ਕੇ ਚਲੇ ਦਿੰਦੇ ਹੁੰਦੇ ਸੀ ਤੇ ਚਲੇ ਜਾਂਦੀਆਂ ਸੀ।
ਹਾਂਜੀ।
ਤੇ ਆਜੋ, ਆ ਜਾਣੀ ਫਲਾਨੀ, ਆ ਜਾਣੀ ਢਮਕਾਣੀ, ਆ ਜਾਓ, ਆ ਕੁੜੀ ਗੀਤ ਨਹੀਂ ਗਾਉਣ ਜਾਣਾ, ਗੀਤ ਨਹੀਂ ਗਾਉਣ ਜਾਣਾ। ਸਾਰਿਆਂ ਨੇ ਆਉਣਾ ਤੇ ਆਪਦੇ ਕੋਠੇ ਤੇ ਬਹਿ ਕੇ ਗੀਤ ਗਾਉਣੇ। ਤੇ ਸਾਰੇ ਪਿੰਡ, ਇੱਕ ਵਿਆਹ ਪਿੰਡ 'ਚ ਹੁੰਦਾ ਸੀ ਨਾ ਤੇ ਸਾਰਿਆਂ ਨੂੰ ਲੱਗਦਾ ਸੀ ਸਾਡੇ ਘਰੇ ਵਿਆਹ ਹੈ।
ਹਾਂ, ਮਤਲਬ ਪਹਿਲਾਂ ਜੇ ਪਿੰਡ ਦੇ ਵਿੱਚ ਕਿਸੇ ਦਾ ਜਵਾਈ ਹੈ ਤੇ ਉਹਨੂੰ ਸਾਰਾ ਪਿੰਡ ਹੀ ਜਵਾਈ ਮੰਨਦਾ ਸੀ, ਪ੍ਰਾਹੁਣਿਆਂ ਦੀ ਟੌਰ ਹੁੰਦੀ ਸੀ, ਯਾਨੀ ਕਿ ਪਹਿਲਾਂ।
ਟੌਰ ਕੀ, ਲੋਕਾਂ ਦੇ ਘਰੋਂ ਇੰਨਾ ਇੰਨਾ, ਮੇਰੇ ਬ੍ਰਦਰ ਨਾਲ ਆਉਂਦੇ ਸੀ, ਦੁੱਧ ਇੰਨਾ ਆ ਜਾਂਦਾ ਸਾਡੇ ਘਰੇ, ਅਸੀਂ ਮਾਰ ਕੇ ਖੋਆ ਬਣਾਉਂਦੇ ਥੱਕ ਜਾਂਦੇ ਸੀ। ਵੱਡੇ ਜੀਜਾ ਜੀ ਆਉਂਦੇ ਸੀ ਤੇ ਜੀਜਾ ਆਇਆ ਸਾਡਾ, ਜੀਜਾ ਆਇਆ ਸਾਡਾ, ਜੀਜਾ ਆਇਆ। ਉਹ ਵੀ ਸ਼ਰਾਰਤਾਂ ਜਿਹੀਆਂ ਕੁੜੀਆਂ ਕਰਦੀਆਂ, ਲੈ ਕੁੜੀ ਪ੍ਰੇਮ ਨਾਲ
ਪਰ ਇੱਲਤਾਂ ਵੀ ਬਹੁਤ ਖਤਰਨਾਕ ਹੁੰਦੀਆਂ ਸੀ
ਹਾਂਜੀ,
ਕਿੱਡਾ ਲੰਬਾ, ਮਤਲਬ ਸ਼ਰਾਰਤਾਂ ਕਰਦੀਆਂ ਸੀ ਆ ਕੇ, ਵਿਹੜਾ ਭਰ ਜਾਂਦਾ ਸੀ ਸਾਡਾ।
ਕਈ ਕਈ, ਜਿਵੇਂ।
ਮੇਰੇ ਮਦਰ ਨੇ ਕਹਿਣਾ,
ਕਹਿੰਦੇ ਜਿਹੜੇ ਪ੍ਰਾਹੁਣੇ, ਜਿਹੜਾ ਨਵਾਂ ਜਵਾਈ ਆਉਂਦਾ ਹੁੰਦਾ ਸੀ, ਜਦੋਂ ਵਿਆਹ ਵੇਲੇ ਫੇਰਾ ਪਾਉਣ ਜਾਂਦੇ ਸੀ ਤੇ ਜਿਹੜੀਆਂ ਸਾਲੀਆਂ ਸੀ ਉਹ ਮੰਜਾ ਮੁੰਜਾ ਖੋਲ ਕੇ ਰੱਖ ਕੇ ਉਹਨੂੰ ਸਿੱਟ ਸੁੱਟ ਲੈਂਦੀਆਂ ਜੀਜੇ ਨੂੰ।
ਹਾਂ ਨਹੀਂ, ਅਸੀਂ ਤਾਂ, ਮੇਰੇ ਤਾਂ ਨੀਸ ਨੇ ਨਾ ਪੂਰੀਆਂ 'ਚ ਕਪਾਹ ਪਾਤੀ ਸੀ ਰੂੰ, ਜੋ ਸਾਰੀ ਜੰਨ ਨੂੰ ਖਵਾਈ।
ਅੱਛਾ ਜੀ। ਅੱਛਾ,
ਫਿਰ ਕਈ ਵਾਰੀ ਐਂ ਹੁੰਦਾ ਸੀਗਾ, ਮੰਜਾ ਡਾਹ ਦਿੰਦੇ ਸੀ, ਥੱਲੇ ਟੋਆ ਪੱਟ ਦਿੰਦੇ ਸੀ, ਥੱਲੇ ਹੀ ਡਿੱਗ ਪੈਂਦੇ ਸੀ ਜਵਾਈ।
ਬਹੁਤ ਸ਼ਰਾਰਤਾਂ ਕਰਦੇ ਫਿਰ
don't mind ਕਰਦੇ ਸੀ, ਬੁਰਾ ਨਹੀਂ ਮੰਨਦੇ ਸੀਗੇ।
ਨਹੀਂ ਮੰਨਦੇ
ਇਹੋ ਜਿਹੇ ਮੈਂ ਦੋ ਤਿੰਨ ਵਿਆਹ ਦੇਖੇ ਆ ਸਾਡੇ ਪਿੰਡ 'ਚ ਵੀ ਟੋਆ ਪੱਟਤਾ, ਉੱਤੇ ਵਿਛਾ ਦੀ ਚਾਦਰ, ਮੰਜਾ ਡਾਹਤਾ, ਐਡੀ ਸੋਹਣੀ ਚਾਦਰ, ਲੈ ਬਹਿ ਜਾ ਭਾਈ ਤੂੰ ਬਹਿ ਜਾ, ਬਹਿ ਬਹਿੰਦਾ ਥੱਲੇ ਡਿੱਗ ਪੈਂਦੇ ਸੀ।
ਵਿੱਚ ਟੋਏ ਦੇ ਫੜਕ।
ਹਾਂ, ਮਤਲਬ ਇਹੋ ਜਿਹੀਆਂ ਚੀਜ਼ਾਂ ਬਹੁਤ ਕਰਦੀਆਂ ਸੀ ਕੁੜੀਆਂ।
ਟੋਏ ਦੇ ਵਿੱਚ।
ਕੋਈ ਕੋਈ ਕੁਛ ਰੱਖ ਦਿੰਦੀ, ਕੋਈ ਥੱਲੇ ਕੋਈ ਸਾਬਣ ਰੱਖ ਦਿੰਦੀ, ਕੋਈ ਚੁੰਬਕ ਵਰਗੀ ਕੋਈ ਚੀਜ਼ ਰੱਖ ਦਿੰਦੀ ਤੇ ਪ੍ਰਾਹੁਣੇ ਦੇਖਦੇ ਤੇ ਲੈ ਦੱਸ ਵੀ ਆਹ ਕੀ ਹੋ ਗਿਆ।
ਜਦੋਂ ਖੰਡ ਘਿਓ ਦਾ ਰਿਵਾਜ ਹੁੰਦਾ ਸੀ, ਨੂਣ ਪਾ ਦਿੰਦੇ ਖੰਡ ਦੀ ਥਾਂ ਤੇ।
ਖੰਡ ਘਿਓ,
ਪਾ ਦਿੰਦੇ, ਲੂਣ ਦੇ ਦਿੰਦੇ।
ਮਤਲਬ ਇਹੋ ਜਿਹਾ ਕੁਝ ਕਰਦੇ ਸੀ।
ਲੂਣ ਦੇਣਾ ਉਦਾਂ ਵੀ ਕਿਹਾ ਜਾਂਦਾ ਨਾ ਮੈਡਮ ਪਹਿਲਾਂ, ਇਹ ਤੈਨੂੰ ਮੈਂ ਦੇਣੀ ਲੂਣ, ਤੈਨੂੰ ਮੈਂ ਦੇਣੀ ਲੂਣ।
ਪਰ ਐ ਮਾਈਂਡ ਨਹੀਂ ਕਰਦੇ ਸੀਗੇ।
ਹਾਂਜੀ।
ਪਰ ਕਈ ਵਾਰੀ ਤਾਂ ਪ੍ਰਾਹੁਣੇ ਪ੍ਰਾਹੁਣੇ ਤਾਂ ਫੁੱਫੜ ਫੱਫੜ ਤਾਂ ਗੁੱਸੇ ਹੋਈ ਜਾਂਦੇ ਸੀ।
ਨਮਕ ਤੋਂ ਨੂਣ ਵਧੀਆ ਲੱਗਦਾ, ਲੂਣ ਨਹੀਂ ਨੂਣ।
ਹਾਂਜੀ।
ਪਰ ਠੀਕ ਹੈ, ਪਰ ਹੁਣ ਅਸੀਂ ਇਹਨਾਂ ਵਿਆਹ 'ਚ ਅਸੀਂ ਫੁੱਫੜ ਨੂੰ ਗੁੱਸੇ ਨਹੀਂ ਹੋਣ ਦਿੱਤਾ, ਹੈ ਨਾ?
ਨਹੀਂ ਹੁਣ-
Godday Godday Chaa ਤਾਂ ਸਾਡੇ ਸਾਰੇ ਫੁੱਫੜ ਫਾਫੜ ਸਾਰੇ ਵਧੀਆ ਵਧੀਆ ਵਧੀਆ, ਨੰਬਰ 1 ਰਹੇ, ਕਿਉਂਕਿ ਬੰਦਿਆਂ ਦੀ ਸਰਦਾਰੀ ਸੀ ਆਪਦੇ ਜਾਣੇ, ਤਾਂ ਬੰਦੇ ਇਹ ਸੋਚਦੇ ਸੀ ਸਾਡੀ ਸਰਦਾਰੀ ਹੈ।
ਖੁਸ਼ ਰਹੇ ਨੇ।
ਹਾਂ, ਮੰਨ ਗਏ, ਮੰਨ ਗਏ।
ਬਾਅਦ ਚ ਪਤਾ ਲੱਗਿਆ, ਬਾਅਦ ਚ ਨਹੀਂ, ਬਾਅਦ ਚ ਪਤਾ ਲੱਗਿਆ ਵੀ ਸਾਡੀ ਤਾਂ ਡੋਡ ਹੋ ਗਈ।
ਸਰਦਾਰੀ ਸੀ।
ਮੈਮ ਨੇ ਕਿਹਾ ਹੈ, ਬੰਦੇ ਸੋਚਦੇ ਸੀ ਸਾਡੀ ਸਰਦਾਰੀ।
ਸਾਡੀ ਸਰਦਾਰੀ ਆ ਪਰ ਬੀਬੀਆਂ ਦੀ ਹੋ ਗਈ। ਅੱਛਾ
ਨਹੀਂ ਨਹੀਂ, ਇਹ ਨਹੀਂ।
ਉਹ ਤਾਂ ਬਦਲ ਲਿਆ ਆਪਣੀ ਵੀ ਗਲਤੀ ਹੋ ਗਈ।
ਹਾਂ, Godday Godday Chaa ਤਾਂ ਮਤਲਬ ਡਿਫਰੈਂਟ ਹੈ ਫਿਲਮ।
ਜੀ।
ਮਤਲਬ ਐ ਦੇਖਣ ਵਾਲੀ ਹੈ ਫਿਲਮ। ਇਹਦੇ ਚ ਇੰਨੀਆਂ ਸੋਹਣੀਆਂ ਸੋਹਣੀਆਂ ਸਟੋਰੀਆਂ ਨੇ, ਲੋਕ ਕਹਿਣਗੇ ਅੱਛਾ ਅੱਛਾ ਆ ਵੀ ਹੋਇਆ, ਅੱਛਾ ਆ ਵੀ ਸੀ, ਅੱਛਾ ਅੱਛਾ ਲੈ ਕੁੜੇ ਉਹਨੇ ਤਾਂ ਇੰਨਾ ਕੁਛ ਕਹਿਤਾ। ਮਤਲਬ ਹਰ ਚੀਜ਼ ਫਰਕ ਹੈ, ਵੱਖਰੀ ਹੈ, ਪਰ ਹੈ ਉਸੇ ਮਤਲਬ ਲੈਵਲ ਦੀ, ਕਿਉਂਕਿ ਹੁਣ ਅਸੀਂ ਮਾਡਰਨ ਹੋਈਆਂ ਹੋਈਆਂ, ਸਾਨੂੰ ਫਿਰ ਸੁਰਖੀ ਬਿੰਦੀ ਵੀ ਲਾ ਕੇ ਜਾਂਦੇ ਹਾਂ, ਸਮਾਰਟ ਬਣ ਕੇ ਜਾਂਦੇ ਹਾਂ।
ਵੱਖਰੀ ਹੋ।
ਉਹ ਤਾਂ ਐ ਸੀ ਨਾ ਪੇਂਡੂ ਜਿਹੇ ਜਿਹੇ ਸੀਗੇ, ਆ ਮੁੰਡੇ ਵਿਆਹ ਵਾਲੇ ਮੁੰਡੇ ਨੂੰ ਛੱਡ ਗਏ ਸੀ।
ਪਿਛਲੀ ਫਿਲਮ।
ਹੁਣ ਹਾਂ।
ਪਿਛਲੀ ਫਿਲਮ। ਅੱਛਾ, ਜਦੋਂ ਪਿਛਲੀ ਫਿਲਮ ਦੇ ਲਈ ਅਵਾਰਡ ਅਨਾਉਂਸ ਹੋਇਆ ਸੀ, ਉਦੋਂ ਪੂਰਾ ਖੌਰੂ ਪਾਇਆ ਹੋਣਾ ਜੋ ਪਤਾ ਲੱਗਿਆ ਸਾਰਿਆਂ ਨੂੰ।
ਖੌਰੂ ਪਾਉਣ ਵਾਲੇ ਇਕੱਠੇ ਨਹੀਂ ਸੀਗੇ।
ਪੁੱਛੋ ਨਾ ਚਾਅ ਵਰਗਾ ਚਾਅ।
ਇਕੱਠੇ।
Godday Godday Chaa.
ਅਸੀਂ Godday Godday Chaa.
Godday Godday Chaa. ਤੇ ਹੁਣ ਮੋਢੇ
ਪੁੱਛੋ ਨਾ ਚਾਅ ਵਰਗਾ ਚਾਅ, ਗੋਡੇ ਗੋਡੇ ਚਾਅ, Godday Godday Chaa.
Godday Godday Chaa. ਕੀ ਬਾਤ ਹੈ। ਅੱਛਾ ਸੋਹੀ ਸਾਹਿਬ, ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਿੰਨੇ ਵਿਆਹਾਂ ਦੇ ਵਿੱਚ ਖੁੱਲ੍ਹ ਕੇ ਭੰਗੜਾ ਪਾਇਆ?
ਭੰਗੜਾ ਤਾਂ ਨਹੀਂ ਮੈਨੂੰ ਆਉਂਦਾ ਸੀ, ਪਰ ਮੈਂ ਨੱਚਦਾ ਜ਼ਰੂਰ ਸੀ।
ਪਾਇਆ ਜ਼ਰੂਰ।
ਹੁਣ ਵੀ ਮੈਨੂੰ ਆ ਜਿਹੜੇ ਹੁੰਦੇ ਆ ਡਾਂਸ ਡਾਇਰੈਕਟਰ ਆਉਂਦੇ ਆ, ਕੋਰੀਓਗ੍ਰਾਫਰ ਆਉਂਦੇ ਆ, ਮੈਨੂੰ ਕੋਰੀਓਗ੍ਰਾਫੀ ਤੇ ਨੱਚਣਾ ਹੀ ਨਹੀਂ ਆਉਂਦਾ। ਮੈਂ ਆਪਦੀ ਠੁਮਕ ਕੇ ਅੱਡੇ ਆਉਣਾ।
ਤੁਹਾਡੇ ਵੱਖਰੇ ਹੁੰਦੇ ਆ।
ਆ ਹੁਣ ਵੀ ਨੱਚਿਆ ਸੀਗਾ ਇਹਦੇ 'ਚ ਵੀ Godday Godday Chaa 2 ਚ ਵੀ ਨੱਚਿਆ।
ਅੱਛਾ Gitaj ਭਾਜੀ, ਨੈਚੁਰਲ ਲੱਗਣਾ ਚਾਹੀਦਾ ਹਨਾ। ਇਹ ਜਦੋਂ ਤੁਹਾਡੇ ਮੂੰਹੋਂ ਨਿਕਲਦਾ ਤਾਂ ਉਹ ਸੱਚੀ ਇੱਕ ਤਾਂ ਨੈਚੁਰਲ ਲੱਗਦਾ, ਪਰ ਇਹ ਤੁਹਾਡੇ ਮਨ ਨੂੰ ਕਿੰਨਾ ਕੁ ਨੈਚੁਰਲ ਲੱਗਦਾ ਜਦੋਂ ਤੁਸੀਂ ਬੋਲਦੇ ਹੋ?
ਉਹ ਡਾਇਲੋਗ ਸੀਗਾ ਨਹੀਂ ਮੇਰੇ ਖਿਆਲ ਨਾਲ, ਡਾਇਲੋਗ ਸੀਗਾ ਨਹੀਂ, ਉਹ ਮੈਂ ਹੀ ਬੋਲਿਆ ਆਪ ਹੀ ਵੀ ਉਹ ਆਪ ਹੀ ਬੋਲਿਆ ਤਾਂ ਉਹ ਇੰਨਾ ਨੈਚੁਰਲ ਲੱਗ ਰਿਹਾ। ਜੇ ਉਹ ਡਾਇਲੌਗ ਹੁੰਦਾ ਮੈਂ ਪੜ੍ਹ ਕੇ ਬੋਲਿਆ ਹੁੰਦਾ, ਸੋਚ ਕੇ ਬੋਲਿਆ ਹੁੰਦਾ, ਸੋਚ ਕੇ ਨਹੀਂ ਬੋਲਿਆ, ਫਲੋ 'ਚ ਹੀ ਬੋਲਦਾ ਵੀ ਨੈਚੁਰਲ ਲੱਗਣਾ ਚਾਹੀਦਾ।
ਉਹ ਸੱਚੀ ਨੈਚੁਰਲ ਹੋ ਗਿਆ।
ਨੈਚੁਰਲ ਹੋ ਗਿਆ ਫਿਰ ਉਹ ਤਾਂ ਵਧੀਆ। ਹਾਂਜੀ।
ਅੱਛਾ, ਪਹਿਲੇ ਵਿਆਹਾਂ ਦੇ ਵਿੱਚ Gurjazz ਭਾਈ, ਤੁਸੀਂ ਆਪਣੇ ਜੋ ਛੋਟੇ ਹੋਵੋਗੇ ਬਚਪਨ ਦੇ ਵਿੱਚ ਤੇ ਮੂੰਹ 'ਚ ਰੁਮਾਲ ਪਾ ਕੇ ਨਾਗਿਨ ਡਾਂਸ ਬਹੁਤ ਕਰਦੇ ਹੁੰਦੇ ਸੀ ਵੱਡੇ।
ਹਾਂ, ਵਾਧੂ।
ਤੁਸੀਂ ਕਦੀ ਟਰਾਈ ਕੀਤਾ?
ਹਾਂ ਹਾਂ,
ਨਾਗਿਨ ਵੀ ਬਣਦੇ ਰਹੇ ਹੈਗੇ।
ਉਹ ਥੱਲੇ
ਨਾਗਿਨ ਵੀ ਬਣਦੇ ਰਹੇ।
ਨਾਗਿਨ ਬਣਦੇ।
ਹਾਂ।
ਮੈਂ ਤਾਂ ਹੁਣ ਫੁੱਲ ਕਰਦੇ ਆ ਅਸੀਂ, ਹੁਣ ਸਟਿਲ ਬਹੁਤ ਇੱਕ ਖਰੂਦ।
ਕਸ ਤਾਂ ਕੱਲ ਰਾਤ ਹੀ ਕਰਕੇ ਹਟੇ ਆ।
ਅੱਛਾ ਜੀ।
ਜਨਮ ਦਿਨ ਸੀ ਨਾ।
ਬਹੁਤ ਕਲੇਸੀ।
ਅੱਛਾ, ਇਹ ਇੱਕ ਮੈਨੂੰ ਇਹ ਦੱਸਿਓ ਵੀ ਇਸ ਫਿਲਮ ਦੇ ਵਿੱਚ ਮਤਲਬ ਕਿਸੇ ਨੇ ਐਸਾ ਗੁੱਸਾ ਦਿਖਾਇਆ ਤੇ ਬਾਅਦ ਚ ਸ਼ਾਂਤ ਹੋਏ, ਇਦਾਂ ਦਾ ਕੁਝ ਹੈਗਾ?
ਹਾਂ।
ਫਿਲਮ ਦੇ ਵਿੱਚ?
ਨਾ, ਆਪਾਂ ਸੀਨ ਦੇਣ
ਹਾਂਜੀ,
ਆਪਸ ਚ
ਵਾਲੇ ਅਸੀਂ ਰੁੱਸੀਆਂ ਨਹੀਂ ਸੀਗੀਆਂ।
ਹਾਂ ਹਾਂ, ਬਹੁਤ ਚੱਲਦਾ,
ਫਿਰ ਸਾਨੂੰ ਮਨਾਉਣਾ ਇੱਕ ਜਣਾ,
ਬਹੁਤ ਤਗੜਾ।
ਆ ਮਾਤਾ ਗੁੱਸਾ ਕਰ
ਫਿਰ ਦੂਜਾ, ਆਪਾਂ ਅਸੀਂ ਕਿਹਾ ਜਾਣਾ ਨਹੀਂਗਾ, ਕਿਉਂਕਿ ਸਾਡੇ ਵੇਲੇ ਨਾ ਹੁੰਦੇ ਸੀ ਵੀ ਤੁਸੀਂ ਆਹ ਸੋਈ ਖੜਾ, ਫਲਾਣਾ ਖੜਾ ਉਂਗਲਾਂ ਤੇ, ਆਹ ਫਲਾਣਾ ਖੜਾ ਹੋਇਆ। ਅਸੀਂ ਕਿਹਾ ਇਹ ਕੀ ਤੇ ਕੋਈ ਰਿਐਕਸ਼ਨ ਮਿਲੂਗਾ, ਸਿਲੈਕਸ਼ਨ ਮਿਲੂਗਾ। ਅਸੀਂ ਤਾਂ ਬਹਿ ਗਈਆਂ ਜੀ। ਇਹ ਕਹਿੰਦੇ ਆ ਜਾਓ, ਅਸੀਂ ਕਹਿੰਦੇ ਅਸੀਂ ਨਹੀਂ ਆਉਂਦੀਆਂ। ਹੁਣ ਤੁਹਾਨੂੰ ਸਾਡੀ ਲੋੜ ਪੈ ਗਈ ਵੀ ਹੁਣ ਸਾਡਾ ਮੂੰਹ ਦੇਖ ਕੇ ਬੋਲੋਗੇ, ਅਸੀਂ ਤੁਹਾਡਾ ਮੂੰਹ ਦੇਖ ਕੇ ਬੋਲ ਸਕਦੇ ਸੀਗੇ। ਫਿਰ ਭਾਈ ਫਿਰ ਐਮੀ ਆਇਆ, ਕਹਿੰਦਾ ਚਲੋ ਬੇਬੇ ਗੁੱਸਾ ਕਾਹਨੂੰ ਕਰਨਾ, ਆ ਜਾਓ ਆ ਜਾਓ।
ਐਮੀ ਆਇਆ।
ਅਸੀਂ ਕਿਹਾ ਆਉਂਦਾ ਨਹੀਂ, ਮਸਾਂ ਮਨਾ ਕੇ ਸਾਨੂੰ ਲੈ ਕੇ ਗਏ ਸੀ, ਤਾਂ ਇਹਨਾਂ ਦੇ ਚਿਹਰੇ
ਅੰਦਰੋਂ ਨਿਕਲੀ।
ਮੈਂ ਵੀ ਦੇਖਿਆ ਅੱਜ ਥੱਲੇ ਚੰਗਾ ਭਲਾ ਵਿਆਹ ਹੋ ਰਿਹਾ, ਉੱਤੋਂ ਗਲ ਜੇ ਕੱਢ ਕੇ
ਨਹੀਂ, ਮਤਲਬ ਵੀ ਸਾਨੂੰ ਸਾਡੇ ਸਾਹਮਣੇ ਤੇ ਬੰਦਾ ਹੋਵੇ ਨਾ ਜਿਹਦੇ ਨਾਲ ਅਸੀਂ ਗੱਲ ਕਰਨੀ ਆ,
ਉਹ ਆ ਗਿਆ ਡੈਣਾ ਡੈਣਾ।
ਹਾਂਜੀ,
ਗੱਲ ਨਹੀਂ, ਆਹ ਬਾਂਹ, ਆਹ ਹੱਥ ਆ ਜੀ, ਆਹ ਉਂਗਲ ਆ ਜੀ, ਆਹ ਫਲਾਣਾ ਜੀ, ਆਹ ਜਗ੍ਹਾ Gitaj ਖੜਾ, ਫਲਾਣਾ ਖੜਾ, ਐਂ ਕੋਈ ਗੱਲ ਬਣਦੀ ਹੁੰਦੀ ਆ?
ਹਾਂ,
ਨਹੀਂ ਗੱਲ ਬਣਦੀ, ਨਹੀਂ ਗੱਲ ਬਣਦੀ।
ਖੜਾ ਕੋਈ ਵੀ ਨਹੀਂ ਸਾਹਮਣੇ।
ਠੀਕ ਹੈ ਜੀ। ਅੱਛਾ ਜੀ, Godday Godday Chaa 2 ਆ ਰਹੀ ਹੈ ਔਰ 21 ਤਰੀਕ ਯਾਨੀ ਕਿ ਇਸ ਮਹੀਨੇ ਦੀ ਅਕਤੂਬਰ ਦੀ 2025, ਇਹ ਵੀ ਕਹਿਣਾ ਨਾਲ ਜ਼ਰੂਰੀ, ਕਈ ਵਾਰੀ ਰੀਲ ਅੱਗੋਂ ਪਿੱਛੋਂ ਵਾਇਰਲ ਹੋ ਜੇ ਨਾ ਤੇ ਦਿੱਕਤ ਆ ਜਾਂਦੀ, ਪਤਾ ਨਹੀਂ ਕਿਹੜੀ 21 ਨੂੰ ਆ ਰਹੀ ਹੈ। ਸੋ ਇਸ ਕਰਕੇ ਦੀਵਾਲੀ ਤੇ ਤੁਸੀਂ ਸਾਰਿਆਂ ਨੇ ਹੁੰਮ ਹੁਮਾ ਕੇ ਆਪਣਾ ਟੱਬਰ ਲੈ ਕੇ ਪਹੁੰਚਣਾ ਔਰ ਜਿਹੜਾ ਚਾਅ ਤੁਸੀਂ ਸਿਨੇਮੇ 'ਚ ਦੇਖਣਾ, ਉਸ ਤੋਂ ਬਾਅਦ ਤੁਹਾਡਾ ਵੀ ਜੀ ਕਰੂਗਾ ਵੀ ਇਦਾਂ ਦੇ ਵਿਆਹ ਦੁਬਾਰਾ ਹੋਣੇ ਚਾਹੀਦੇ ਆ, ਇਦਾਂ ਬੂੰਦੀ ਨਿਕਲੇ, ਇਦਾਂ ਹੀ ਸ਼ੱਕਰਪਾਰੇ ਨਿਕਲਣ ਤੇ ਇਦਾਂ ਹੀ ਖੌਰੂ ਪਵੇ ਤੇ ਗੱਲ ਸਾਰੀ ਨੈਚੁਰਲ ਲੱਗੇ। ਕਿਉਂਕਿ ਦਾ ਭਾਜੀ ਇਦਾਂ ਹੀ
ਹਾਂ,
ਬਿਲਕੁਲ।
ਜਾਂਦਿਆਂ ਜਾਂਦਿਆਂ ਆਪਣੇ ਪਿਆਰੇ ਜਿਹੇ ਦਰਸ਼ਕਾਂ ਨੂੰ ਮੈਮ ਤੁਹਾਡੇ ਵੱਲੋਂ ਵੀ ਇੱਕ ਸੱਦਾ ਹੋ ਜਾਏ ਨਾ, ਵਿਆਹ ਦਾ ਕਾਰਡ ਦਿੱਤਿਆਂ ਗੱਲ ਨਹੀਂ ਬਣਦੀ।
ਬਸ ਤੁਸੀਂ ਸਾਰੇ ਜਣੇ 21 ਅਕਤੂਬਰ ਨੂੰ 2025 ਨੂੰ Godday Godday Chaa 2 ਜ਼ਰੂਰ ਦੇਖਣ ਆਇਓ, ਆਪਣੇ ਬੱਚਿਆਂ ਸਮੇਤ, ਦਾਦੀਆਂ ਨੂੰ ਵੀ ਨਾਲ ਲੈ ਕੇ ਆਓ, ਨਾਨੀਆਂ ਨੂੰ ਵੀ ਨਾਲ ਲੈ ਕੇ ਆਓ, ਨਾਨੇ ਨਾਨੀ ਸਾਰਿਆਂ ਨੂੰ ਨਾਲ ਲੈ ਕੇ ਆਓ, ਜ਼ਰੂਰ ਦੇਖਿਓ ਸਿਨੇਮੇ 'ਚ।
ਹਾਂ, ਨਹੀਂ ਤਾਂ ਬੀਬੀ ਦਾ ਤੁਹਾਨੂੰ ਪਤਾ ਗੋਲੀ ਕਿੱਥੇ ਵੱਜਣੀ। ਹਾਂਜੀ, ਤੁਹਾਡੇ ਸਾਰਿਆਂ ਵੱਲੋਂ ਵੀ ਸਾਡੇ ਯੰਗਸਟਰ ਹੋ ਤੁਸੀਂ।
21 ਅਕਤੂਬਰ।
ਹੈ ਨਹੀਂ ਨਹੀਂ ਥੋੜਾ ਨਹੀਂ ਨਹੀਂ ਭਾਜੀ, ਗਾ ਕੇ ਮਾੜਾ ਜਿਹਾ ਗਾ ਕੇ ਤੁਸੀਂ।
ਹਾਂ, ਨਾ ਦੱਸ। ਨਹੀਂ ਨਹੀਂ ਬਰੋ, ਇੰਨਾ ਤਾਂ ਗਾ ਲਿਆ ਹੁਣ ਅਸੀਂ।
21 ਅਕਤੂਬਰ ਨੂੰ ਆਊਗੀ, ਐ ਕਹਿਣਾ।
ਹਾਂਜੀ। ਸੋ ਜੀ 21 ਅਕਤੂਬਰ 2025 ਨੂੰ ਜਿਹੜੀ ਆ Godday Godday Chaa 2 ਸਿਨੇਮਾ ਘਰਾਂ ਦਾ ਸ਼ਿੰਗਾਰ ਬਣੂਗੀ ਤੇ ਇਹਦਾ ਸ਼ਿੰਗਾਰ ਵਧਾਉਣਾ ਤੇ ਇੱਥੇ ਜਾ ਕੇ ਤੁਸੀਂ ਫਿਲਮ ਨੂੰ ਪਿਆਰ ਦੇਣਾ।
ਸੋ
ਉਮੀਦ ਕਰਦੇ ਹਾਂ ਜਿੱਦਾਂ ਤੁਸੀਂ ਪਹਿਲੀ ਫਿਲਮ ਨੂੰ ਪਿਆਰ ਦਿੱਤਾ, ਇਹਨੂੰ ਵੀ ਰੱਜ ਕੇ ਪਿਆਰ ਦਿਓਗੇ ਤੇ ਸਿਨੇਮੇ 'ਚ ਰੌਣਕਾਂ ਲਾਓਗੇ।
ਸਹੀ ਹੋ ਗਿਆ ਜੀ।
ਸੋ ਅੱਜ ਦੀ ਇਸ ਗੱਲਬਾਤ 'ਚ ਸਿਰਫ ਇੰਨਾ ਹੀ, ਅਗਲੀ ਵਾਰੀ ਫੇਰ ਮਿਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।